ਲੈ ਮੈਂ ਸਰਪੰਚੀ 'ਚ ਉੱਠਣਾ ਹੈ, ਨਾ ਤਾਂ ਮੇਰੀ ਨੂੰਹ ਉੱਠਣ ਦਿੰਦੀ ਹੈ, ਨਾ ਹੁਣ ਉਹ ਇਹਨਾਂ ਦਾ ਫੁੱਫੜ ਉੱਠਣ ਦਿੰਦਾ ਹੈ। ਜਿਹੜੇ ਮੇਰੇ ਅੱਧੇ ਨਾਲ ਪੱਖ ਵਾਲੇ ਆ, ਉਹ ਮੈਨੂੰ ਉਠਾ ਕੇ ਰਾਜੀ ਹੈ। ਇਹਨਾਂ ਦੇ ਪਤਾ ਨਹੀਂ ਕੀ ਸੂਲ ਹੁੰਦਾ ਹੈਗਾ।
ਨਾ ਕੀ ਹੋ ਗਿਆ ਬੇਬੇ ਤੇਰੇ?
ਮੇਰੇ ਤਾਂ ਕੀ ਹੋਣਾ ਸੀ, ਤੁਸੀਂ ਮੈਨੂੰ ਕਿਉਂ ਨਹੀਂ ਸਰਪੰਚੀ 'ਚ ਉੱਠਣ ਦਿੰਦੇ?
ਨਾ ਹੁਣ ਤੂੰ ਸਰਪੰਚੀ ਚ ਉੱਠੇਂਗੀ ਹੈ?
ਹਾਂ।
ਤੂੰ ਸ਼ਰਮ ਮੰਨ ਲਾ ਮਾੜੀ ਮੋਟੀ।
ਮੈਂ ਕਾਹਦੀ ਸ਼ਰਮ ਮੰਨਾਂ?
ਨਾ ਜਦੋਂ ਤਾਏ ਕੇ ਉੱਠੇ ਬੈਠੇ ਸਰਪੰਚੀ ਚ, ਤੂੰ ਜ਼ਰੂਰੀ ਉਹ ਕਰਨਾਗਾ?
ਫਿਰ ਤਾਂ ਇਹਦੇ ਮੈਂ ਨਾਲ ਹੀ ਵਿਰੋਧੀ 'ਚ ਉੱਠਣਾ ਹੈ।
ਅਗਲੇ ਐਂ ਕਹਿਣਗੇ। ਅੱਛਾ, ਤੇਰੀ ਉਹਨਾਂ ਨਾਲ ਬਣਦੀ ਨਹੀਂ ਤਾਂ ਵਿਰੋਧੀ ਚ ਉੱਠਣਾ।
ਹਾਂ। ਹਾਂ, ਮੇਰੀ ਬਣਦੀ ਨਹੀਂ ਉਹਨਾਂ ਨਾਲ, ਮੈਂ ਤਾਂ ਉੱਠੂੰਗੀ।
ਤਾਂ ਤੇਰੀ ਤਾਂ ਨਹੀਂ ਬਣਦੀ, ਸਾਡੀ ਤਾਂ ਬਣਦੀ ਆ, ਸਾਡੀ ਤਾਂ ਇੱਜ਼ਤ ਰਹਿਣ ਦੇ ਦੇ ਮਾੜੀ ਮੋਟੀ ਪਿੰਡ 'ਚ।
ਆਹੋ, ਤੁਸੀਂ ਤਾਂ ਤਾਏ ਕਹਿੰਦਾ ਬਣਾ ਕੇ ਰੱਖਿਆ ਕਰੋ।
ਤੇ ਹੁਣ ਫਿਰ ਬਣਾ ਕੇ ਰੱਖਣਾ, ਉਹਨਾਂ ਨਾਲ ਰੌਲਾ ਕਾਹਦਾ ਆਪਣਾ? ਤੇਰਾ ਪਤਾ ਨਹੀਂ ਕੀ ਰੌਲਾ ਉਹਨਾਂ ਨਾਲ।
ਮੈਨੂੰ ਤਾਂ ਸਾਰਾ ਪਿੰਡ ਠਾ ਕੇ ਰਾਜੀ ਹੈ ਸਰਪੰਚ ਨੂੰ।
ਸਾਰਾ ਪਿੰਡ ਤਮਾਸ਼ਾ ਦੇਖੂਗਾ, ਕੋਈ ਨਹੀਂ ਠਾ ਕੇ ਰਾਜੀ ਤੈਨੂੰ। ਜਦੋਂ ਹਰ ਗਈ ਨਾ, ਦੋ ਲੋਕ ਦੇਖ ਦੇਖ ਹੱਸਣਗੇ।
ਕਾਹਦੇ ਨਾਲ ਹੱਸਣਗੇ ਫਿਰ? ਦੋ ਮੱਲ ਇੱਕ ਮੱਲ ਢਹਿੰਦੇ ਹੀ ਹੁੰਦਾ ਜੇ ਦੋ ਉੱਠਦੇ ਆ।
ਬੇਬੇ, ਤੈਨੂੰ ਜਦੋਂ ਘਰਦਿਆਂ ਨੇ ਨਹੀਂ ਵੋਟ ਪਾਉਣੀ, ਤੈਨੂੰ ਪਿੰਡ ਚੋਂ ਕਿਹੜਾ ਪਾਊਗਾ ਵੋਟ?
ਨਹੀਂ, ਘਰ ਦਾ ਨਹੀਂ ਪਾਉਂਦਾ ਹੁੰਦਾ, ਪਿੰਡ ਵਾਲੇ ਪਾਉਂਦੇ ਆ, ਦੂਜਾ ਬੰਦਾ ਚੰਗਾ ਹੁੰਦਾ ਘਰਦਿਆਂ ਨਾਲ।
ਐਵੇਂ ਤੈਨੂੰ ਚੱਕ ਦੇਈ ਜਾਂਦੇ ਆ, ਤੇਰੇ ਕੋਲ 2 ਰੁਪਏ ਵੀ ਨਹੀਂ ਹੈਗੇ ਲਾਉਣ ਨੂੰ, ਤੂੰ ਰਹਿਣ ਤੇ ਟਿਕ ਜਾ।
ਮੈਂ ਆਪੇ ਵਿਆਜ ਤੇ ਚੱਕ ਕੇ ਲਾ ਦੂੰਗੀ, ਜਦੋਂ ਮੈਨੂੰ ਗਰੰਡਾ ਆਉਣ ਲੱਗ ਗਿਆ ਮੋੜ ਦੂੰ।
ਲੈ। ਤਾਂ ਵਿਆਜਾਂ ਤੇ ਚੱਕ ਚੱਕ ਸਰਪੰਚੀਆਂ ਕਰੇਂਗੀ ਤੂੰ?
ਹਾਂ।
ਤੂੰ ਰਹਿਣ ਦੇ ਬੇਬੇ ਇਹੋ ਜਿਹੀਆਂ ਗੱਲਾਂ ਨੂੰ।
ਤੇ ਲੋਕਾਂ ਦੇ ਕਿਹੜਾ ਕੋਈ ਬਾਏ ਪੱਲੇ ਨਾ ਬੰਨੇ ਹੁੰਦੇ, ਵਿਆਜ ਤੇ ਹੀ ਚੱਕਦਾ ਹਰੇਕ।
ਤੇਰੇ ਤੇ ਵੀ ਸਰਪੰਚੀ ਦਾ ਭੂਤ ਸਵਾਰ ਹੋ ਗਿਆ, ਪਤਾ ਨਹੀਂ ਤੈਨੂੰ ਕਿਹੜੇ ਨੇ ਚੱਕ ਦਿੱਤੀ ਆ ਇੰਨੀ।
ਮੈਨੂੰ ਤਾਂ ਸਾਰਾ ਪਿੰਡ ਕਹਿੰਦਾ ਵੀ ਤੂੰ ਉੱਠ ਖੜ ਤਾਈ ਸਰਪੰਚ ਨਹੀਂ।
ਕੀ ਜਾਣਦੀ ਆ ਤੂੰ ਸਰਪੰਚਣੀਆਂ ਬਾਰੇ?
ਕਿਉਂ, ਸਰਪੰਚ ਦੀਆਂ ਬਾਰੇ ਕੀ ਕੋਈ ਬੰਦੇ ਹੀ ਜਾਣਦੇ ਹੁੰਦੇ, ਹੋਰ ਪਸ਼ੂ ਤਾਂ ਨਹੀਂ ਜਾਣਦੇ ਹੁੰਦੇ।
ਤੂੰ ਕਿੱਧਰ ਜਾਇਆ ਕਰੇਂਗੀ ਜੇ ਰਾਤ ਬਰਾਤੇ ਲੋੜ ਪਈ ਗੱਲ ਨੇ ਵਗ ਜਾਇਆ ਕਰੇਂਗੀ ਤੂੰ?
ਕੋਈ ਨਹੀਂ ਰਾਤ ਬਰਾਤੇ ਜਾਂਦਾ, ਜਿੱਤ ਕੇ ਅਗਲਾ ਫੋਨ ਬੰਦ ਹੀ ਕਰ ਲੈਂਦਾ।
ਬੇਬੇ ਤੂੰ ਰਹਿਣ ਦੇ, ਇੱਥੇ ਕਹਿੰਦੇ ਕਹਾਉਂਦੇ ਹਰ ਜਾਂਦੇ ਆ, ਤੂੰ ਕਿਹਦੀ ਵਿਚਾਰੀ ਆ? ਤੂੰ ਟਿਕ ਜਾ ਘਰੇ ਬਹਿ ਜਾ ਆਰਾਮ ਨਾਲ।
ਇਹਦਾ ਐ ਨਹੀਂ ਪਤਾ ਵੀ ਕਹਿੰਦੇ ਕਹਾਉਂਦੇ ਤਾਂ ਉਹਨੂੰ ਕੋਈ ਵੋਟ ਨਾ ਪਾਵੇ ਤੇ ਦੂਜੇ ਨੂੰ ਪਾ ਦੇ।
ਨਹੀਂ, ਕਿਧਰੇ ਨਹੀਂ ਕੁਛ ਕਰਨਾ ਤੂੰ, ਕਿਧਰੇ ਨਾ ਕਾਗਜ਼ ਕੂਗਜ਼ ਭਰ ਕੇ ਬਈ ਐਵੇਂ ਤੁਰੀ ਫਿਰਦੀ ਆਂ ਲੋਕਾਂ ਦੇ ਘਰਾਂ ਚ, ਅਗਲਾ ਚਹੇਡਾ ਕਰਦਾ ਮਗਰੋਂ।
ਲੈ ਮੈਂ ਤਾਂ ਫਿਰ ਨਹੀਂ ਇਹਦੇ ਪੇਕੀ ਜਾਂਦੀ ਰੁੱਸ ਕੇ, ਨਹੀਂ ਤੁਸੀਂ ਕੁਛ ਕਰਦੇ ਤਾਂ।
ਲੈ ਇਹ ਕੀ ਗੱਲ ਹੋਈ ਐ, ਕਿਵੇਂ ਜਾਨੀ ਆ ਪੇਕੀ ਤੂੰ?
ਆਹੋ, ਮੈਂ ਤਾਂ ਵੋਟ ਵੀ ਨਹੀਂ ਪਾਉਂਦੀ ਤੁਹਾਡੇ ਮਗਰ ਲੱਗ ਕੇ, ਜਮਾਂ ਨਹੀਂ ਪਾਉਂਦੀ।
ਨਾ ਭਾਈ, ਤੇਰੀ ਵੋਟ ਨਾਲ ਤਾਂ ਕਿਤੇ ਜਿੱਤ ਹਾਰ ਨਾ ਹੋ ਜੇ।
ਹਾਂ।
ਜਾ ਵਗ ਜਾ ਜੇ ਜਾਨੀ ਆ ਤਾਂ। ਲੈ ਦੇਖ ਲੈ, ਨੀ ਸ਼ਰਮ ਨਹੀਂ ਮੰਨਦੀ, ਪਤਾ ਨਹੀਂ ਕਿਹਨੇ ਚੱਕ ਦੇਤੀ ਸਿਵਿਆਂ ਚ ਲੱਤਾਂ ਤੇਰੀਆਂ, ਬਣੂਗੀ ਸਰਪੰਚਣੀ ਇਹ। ਆਏ ਨਹੀਂ ਇਹ ਲੋਟ ਆਉਂਦੀ, ਦੱਸਣਾ ਪਊਗਾ ਪਾਪੇ ਨੂੰ ਵੀ ਇਹਨੂੰ ਤਾਂ ਤੂੰ ਕਰਵਾ ਸਰਪੰਚੀਆਂ। ਜਦੋਂ ਡਾਂਗ ਲੈ ਕੇ ਪੈ ਗਿਆ ਨਾ ਮਗਰ, ਇਹ ਤਾਂ ਉੱਡੀ ਫਿਰੂਗੀ, ਚਾਰ ਮਾਰੂ ਇਹਦੇ ਥਾਪੜੇ।
ਫੁੱਫੜ ਦਾ ਲੈ ਫੋਨ ਆਇਆ ਹੁਣ ਹਰਪ੍ਰੀਤ।
ਹਾਂ।
ਉਹ ਹੁਣ ਕਿਵੇਂ ਕਰੀਏ?
ਕਿਵੇਂ?
ਫੁੱਫੜ ਨੇ ਫੋਨ ਕੀਤਾ ਸੀਗਾ ਕਿ ਤੇਰੀ ਭੂਆ ਵਾਲੇ ਸਰਪੰਚੀ 'ਚ ਖੜੀ ਹੋਣ ਨੂੰ ਫਿਰਦੀ ਐ। ਉਹ ਚਾਰ ਬੁੜੀਆਂ ਨਾਲ ਉਹਦੀ ਬੋਲ ਚਾਲ ਐ, ਉਹਨੂੰ ਐ ਖਾਣੀ ਮੈਂ ਚਾਰ ਬੁੜੀਆਂ ਨੇ ਜਿੱਤ ਜੂਗੀ। ਉਹ ਐ ਵੋਟ ਬਾਟ ਕੋਈ ਨਹੀਂ ਪਾਉਂਦਾ ਹੁੰਦਾ।
ਨਾ ਭੂਆ ਕਿੱਧਰੋਂ ਸਰਪੰਚ ਨਹੀਂ ਬਣਨ ਦਾ ਹੋ ਗਿਆ ਭੂਆ ਨੂੰ ਸ਼ੌਂਕ?
ਉਹ ਸ਼ੌਂਕ ਤਾਂ ਫਿਰ ਤੈਨੂੰ ਉਹੀ ਤਾਂ ਗੱਲ ਕਰਦਾਗਾ ਵੀ ਦੋ ਚਾਰ ਬੁੜੀਆਂ ਨੇ ਬਸ ਉਹਦੀ ਬੋਲ ਚਾਲ ਐ, ਉਹਨਾਂ ਨੇ ਕਹਿਤਾ ਵੀ ਤੈਨੂੰ ਸਰਪੰਚਣੀ ਬਣਾ ਦੇਣੀ ਆ।
ਹਾਂ।
ਆਈਂ ਬਸ ਉਹਨੂੰ ਹੋ ਗਿਆ ਭੂਤ ਸਵਾਰ, ਹੋਰ ਕੀ।
ਨਾ ਦੋ ਚਾਰ ਜਾਣੇ ਜੇ ਕਹਿ ਦੇਣ ਫਿਰ ਐਂ ਸਰਪੰਚ ਬਣ ਜਾਣਾ ਹੁੰਦਾ? ਸਾਰੇ ਪਿੰਡ ਦੀ ਵੋਟ ਚਾਹੀਦੀ ਹੈ ਸਰਪੰਚ ਵਾਸਤੇ।
ਉਹ ਆਹੀ ਤਾਂ।
ਨਾਲੇ ਫਿਰ ਉਹੀ ਗੱਲ, ਜੇ ਸਰਪੰਚੀ ਦਾ ਪੰਗਾ ਲੈਣੀ ਹੈ ਤਾਂ ਭੂਆ ਦਾ ਪੁੱਤ ਉੱਠੇ ਤੇ ਨੂੰਹ ਉੱਠੇ, ਉਹ ਬਣਨ ਸਰਪੰਚ। ਹੁਣ ਭੂਆ ਦੀ ਕਿਹੜੀ ਉਮਰ ਹੈ?
ਓਏ ਉੱਥੇ ਤਾਂ ਸਰਪੰਚ ਨਹੀਂ ਉੱਠ ਸਕਦੀ ਐ, ਬੁੜੀ ਉੱਠ ਸਕਦੀ ਐ।
ਉਹ ਫਿਰ ਭੂਆ ਦੀ ਨੂੰਹ ਉੱਠ ਖੜੇ, ਮਟਿਆਰ ਹੈਗੀ ਉਹ, ਲੋਕਾਂ ਦੇ ਕੋਈ ਮਾੜਾ ਮੋਟੇ ਕੰਮ ਵੀ ਕਰੂਗੀ, ਭੂਆ ਕੀ ਕਰੂਗੀ?
ਉਹ ਕਾਮਲੀਆਂ ਗੱਲਾਂ ਕਰਦੀਆਂ ਤੂੰ।
ਹਾਂ।
ਉਹ ਤਾਂ ਸਰਪੰਚੀ ਦੀ ਹੱਕ 'ਚ ਹੀ ਨਹੀਂ ਹੈਗੇ।
ਅੱਛਾ।
ਉਹ ਤਾਂ ਕੱਲੀ ਭੂਆ ਹੀ ਕਹਿੰਦੀ ਹੈਗੀ।
ਅੱਛਾ, ਭੂਆ ਤੇ ਭੂਤ ਸਵਾਰ ਹੋ ਗਿਆ।
ਹਾਂ, ਦੋ ਚਾਰ ਬੁੜੀਆਂ ਨੇ, ਤੈਨੂੰ ਪਤਾ ਉਹਦੀ ਲਿਹਾਜ਼ ਹੈ, ਉਹਨਾਂ ਨੇ ਉਹਨੂੰ ਮਾੜੀ ਜਿਹੀ ਚੱਕ ਦਿੱਤੀ ਵੀ ਤੈਨੂੰ ਸਰਪੰਚਣੀ ਬਣਾ ਦਿੰਦੇ ਆ।
ਉਹ ਬੁੜੀਆਂ ਦਾ ਕੀ ਹੁੰਦਾ, ਬੁੜੀਆਂ ਨੇ ਤਾਂ ਮਾੜੇ ਜਿਹੇ ਪੰਪ ਮਾਰਤੇ ਹੋਣਗੇ, ਭੈਣੇ ਤੈਨੂੰ ਸਰਪੰਚ ਨਹੀਂ ਬਣਾਵਾਂਗੇ, ਤੈਨੂੰ ਵੋਟਾਂ ਪਾਵਾਂਗੇ।
ਉਹ ਤਾਂ ਉਹੀ ਕਿੱਦੇ ਦੀਆਂ ਉਹਨੂੰ ਸਰਪੰਚਣੀ ਸਰਪੰਚਣੀ ਕਹਿੰਦੀਆਂ ਨੇ, ਮੂਹਰੇ ਲਾਈ ਫਿਰਦੀਆਂ ਨੇ।
ਆਹੋ, ਭੂਆ ਨੂੰ
ਤੈਨੂੰ ਪਤਾ ਭੂਆ ਥੋੜੀ ਜਿਹੀ ਪਾਡੀ ਐ।
ਮੈਨੂੰ ਪਤਾ ਤਾਂ ਹੈਗਾ, ਭੂਆ ਨੂੰ ਤਾਂ ਉਹੀ ਸਾਹ ਆਉਣੋਂ ਹਟ ਜਾਂਦਾ ਜੇ ਕੋਈ ਮਾੜਾ ਜਿਹਾ ਸਰਪੰਚ ਨਹੀਂ ਕਹਦੇ।
ਉਹ ਹੁਣ ਕਲੇਸ਼ ਪਾਈ ਬੈਠੀ ਐ, ਹੁਣ ਕਿਵੇਂ ਕਰੀਏ, ਕੀ ਕਹੀਏ ਉਹਨੂੰ ਹੁਣ?
ਤੂੰ ਫੁੱਫੜ ਨੂੰ ਐ ਕਹਦੇ ਵੀ ਉਰੇ ਭੇਜ ਦੇ ਇਹਨੂੰ, ਅਸੀਂ ਬਣਾਉਣੇ ਇਹਨੂੰ ਸਰਪੰਚ ਨਹੀਂ ਇੱਥੇ।
ਐਂ ਤਾਂ ਮੈਂ ਕਿਹਾ ਸੀ ਉਹਨੂੰ ਤੇਰੇ ਬਗੈਰ ਕਹੇ ਤੋਂ ਹੀ।
ਹਾਂ। ਹਾਂ।
ਮਾਂ ਫੱਫੜਾ ਤੂੰ ਇੱਥੇ ਭੇਜਦਾ ਸੀ ਉਹਨੂੰ।
ਫਿਰ ਹੁਣ ਕਲੇਸ਼ ਹੀ ਮੁਕਾਉਣਾ ਹੈ।
ਸਮਝਾਵਾਂਗੇ ਗੱਲ।
ਲਾ ਜੂਗੀ 4 ਦਿਨ, ਆਪੇ ਭੁੱਲ ਜੂਗੀ ਜਦੋਂ ਉਰੇ ਆ ਗਈ ਅੜਿਆ, ਨਾ ਤਾਂ ਕਿਸੇ ਕੋਲੇ ਉਹਨੇ ਆਉਣਾ ਹੈ, ਨਾ ਜਾਣਾ ਹੈ, ਇੱਥੇ ਚੁੱਪ ਕਰਕੇ ਬੈਠੀ ਰਹੂਗੀ, ਆਪੇ ਤੁਰੀ ਫਿਰੂਗੀ। ਇੱਥੇ ਕਹਿ ਦਿਆ ਕਰਾਂਗੇ ਵੀ ਆਪਣੇ ਸਰਪੰਚ ਉੱਠਿਆ ਜਾ, ਆਪਣੇ ਸਰਪੰਚ ਨਾਲ ਦਿਆ ਜਾ ਕੇ ਗੇੜਾ, ਪਿੰਡ 'ਚ ਜਾਇਆ।
ਹੋਰ ਫਿਰ ਹੋਰ ਫਿਰ ਕੀ ਹੈ, ਪਕਾਈ ਕਰਨੀ ਹੈ ਕਰ ਲੈ ਉੱਥੇ।
ਪਿੰਡ 'ਚ ਹੀ ਜਾਣਾ ਹੈ। ਆਹੋ, ਵੀ ਤੂੰ ਇੱਥੇ ਤੁਰੀ ਫਿਰ।
ਜਦੋਂ ਭਲਾ ਉਹ ਦਿਲਚਸਪੀ ਨਹੀਂ ਰੱਖਦਾ ਪਰਿਵਾਰ, ਉਹ ਕਹਿੰਦੇ ਸੀ ਸਰਪੰਚੀ 'ਚ ਖੜਾ ਹੀ ਨਹੀਂ ਹੋਣਾਗਾ, ਕਿਉਂ ਕਹਿੰਦੇ ਤੂੰ ਪੰਗੇ ਕਰਦੀ ਐ?
ਫਿਰ ਹੁਣ ਮੇਰੇ ਆਖੇ ਤਾਂ ਭੂਆ ਦੇਖਣਾ ਤਾਂ ਬੈਠਣ ਲੱਗੀ ਹੈ, ਨਾ ਮੇਰੇ ਕਹੇ ਤੂੰ ਮੇਰੀ ਗੱਲ ਸੁਣਨ ਲੱਗੀ ਹੈ। ਤੂੰ ਫੁੱਫੜ ਨੂੰ ਐ ਕਰ, ਦੁਬਾਰੇ ਫੋਨ ਕਰਕੇ ਕਹਿ ਦੇ ਵੀ ਫੁੱਫੜਾ ਉਰੇ ਭੇਜ ਦੇ ਇੰਨੀ ਸਾਰੇ, ਅਸੀਂ ਤਾਂ ਆ ਨਹੀਂ ਸਕਦੇ, ਸਾਡਾ ਤਾਂ ਉਹੀ ਗੱਲ ਖੇਤ ਦਾ ਕੰਮ ਆ ਹੁਣ।
ਚਲ ਮੈਂ ਉਹਨੂੰ ਕਹਿਣਾਗਾ ਵੀ ਸਾਡੇ ਤਾਂ ਹੁਣ ਕੋਈ ਬੱਸ ਦੀ ਗੱਲ ਨਹੀਂ ਹੈਗੀ, ਅਸੀਂ ਤਾਂ ਆ ਨਹੀਂ ਸਕਦੇ, ਕੰਮ ਧੰਦਾ ਇੰਨਾ ਹੈ, ਬਾਕੀ ਸਿਰੇ ਇੱਧਰ ਵੀ ਮਾੜਾ ਮੋਟਾ ਆਪਾਂ ਨੂੰ ਵੀ ਸਰਪੰਚੀ ਜਾਣਾ ਪੈਂਦਾ।
ਹਾਂ। ਹਾਂ, ਜੇ ਤਾਂ ਦੇਖ ਕਹੇ ਜੇ ਮੇਰੇ ਕੋਲੇ ਟਾਈਮ ਹੁੰਦਾ ਮੈਂ ਤੈਨੂੰ ਲੈ ਜਾਂਦਾ ਆ ਕੇ, ਹੁਣ ਮੈਂ ਉਹੀ ਗੱਲ ਸਰਪੰਚਾਂ ਦੇ ਵੀ ਜਾਣਾ, ਉਧਰ ਵੀ ਫਿਰ ਜਾਣਾ ਪੈਂਦਾ।
ਹੋਰ ਜਾਣਾ ਪੈਂਦਾ, ਨਵਾਂ ਨਵੇਂ ਹੋਰ ਹੀ ਕੰਮ ਹੁੰਦੇ ਨੇ ਹਨਾ।
ਫੇਰ ਆਹੋ, ਹੁਣ ਤਾਂ ਹਰੇਕ ਸਰਪੰਚ ਬਣਨ ਨੂੰ ਫਿਰਦਾ ਅੜਿਆ, ਲੱਲੀ ਛੱਲੀ ਕਹਿੰਦੀ ਆ, ਮੈਨੂੰ ਬਣਾ ਦਿਓ ਸਰਪੰਚ, ਮੈਨੂੰ ਬਣਾ ਦਿਓ।
ਚੱਲ ਮੈਂ ਕਹਿਣਾ ਫਿਰ। ਉਹ ਹੋਰ ਇੱਕ ਤਾਂ ਉਂਗਲਾਂ ਵਾਲੇ ਹੀ ਟਿਕਣ ਦੇ ਨਹੀਂ, ਬੰਦਾ ਤਾਂ ਟਿਕ ਜੇ।
ਆਹੋ, ਉਂਗਲਾਂ ਲਾ ਲਾ ਲੋਕ ਠਾਣਦੇ ਹੈਗੇ।
ਚੱਲ ਚੱਲ ਮੈਂ
ਕੇਰਾਂ ਆਏ ਆ, ਕੇਰਾਂ 10 ਜਾਣੇ ਹੋ ਜਾਂਦੇ, ਮੁੜ ਕੇ ਕੋਈ ਪੁੱਛਦਾ ਨਹੀਂ।
ਉਹ ਮੁੜ ਕੇ ਕਿਹਨੇ ਪੁੱਛਣਾ ਹੁੰਦਾ ਹੈ।
ਆਹੋ, ਘਰ ਅਗਲੇ ਦਾ ਹੁੰਦਾ, ਨਾਲੇ ਐ ਪਤਾ ਭੂਆ ਨੂੰ ਕਮਲੀ ਨੂੰ ਕਿੰਨਾ ਪੈਸਾ ਲੱਗਦਾ, ਕੈ ਲੱਖ ਲੱਗੂਗਾ।
ਉਹ ਉਹਨੂੰ ਇੰਨਾ ਗੱਲਾਂ ਦਾ ਕਿੱਥੇ ਪਤਾ ਹੈ, ਤਾਂ ਹੀ ਤਾਂ ਫੁੱਫੜ ਡਰਦਾ ਇਸ ਗੱਲ ਤੋਂ।
ਫੁੱਫੜ ਵਿਚਾਰਾ ਕੀ ਕਰੇ।
ਉਹ ਚੱਲ ਮੈਂ ਫੁੱਫੜ ਨੂੰ ਫੋਨ ਲਾਉਣਾਗਾ, ਉਰੇ ਭੇਜ ਦੂ।
ਚੱਲ ਜਾ ਲਾ ਦੇ, ਕਹਿ ਦੇ ਲੈ ਭੂਆ ਕਹਿੰਦੀ ਮੈਂ ਬਣਨਾ ਸਰਪੰਚ ਨਹੀਂ, ਤੇਰੀ ਕਸਰ ਰਹਿੰਦੀ ਸੀ ਸਰਪੰਚੀ ਚ। ਪਹਿਲਾਂ ਮੈਂਬਰ ਨਹੀਂ ਬਣ ਕੇ ਤਾਂ ਲੈ ਲਈ ਸੀ ਉਹ, ਪਹਿਲਾਂ ਤਾਂ ਮੈਂਬਰ ਨਹੀਂ ਬਣ ਕੇ ਖੜ ਗਈ ਸੀ, ਹੁਣ ਕਹਿੰਦੀ ਮੈਂ ਸਰਪੰਚ ਨਹੀਂ ਬਣਨਾ। ਲੈ, ਇਹਦਾ ਵੀ ਭੂਆ ਦਾ ਵੀ ਸਰੇ ਹੀ ਪਿਆ ਬਸ।
ਲੈ ਵਧੀਆ ਪਾਪੇ ਤੋਂ ਫੋਨ ਕਰਾਤਾ, ਆਪੇ ਉਹਨਾਂ ਨੂੰ ਕਹਿ ਦੂਗਾ ਬਾਈ ਗਰਲਾਲ ਨੂੰ ਫੋਨ ਲਾ ਕੇ ਸਮਝਾ ਦੇਣਗੇ। ਉਹਦਾ ਤਾਂ ਹੀ ਨਹੀਂ ਪਤਾ ਏਡੀ ਕਮਲੀ ਆ, ਉੱਥੇ ਜਾ ਕੇ ਵੀ ਕਹਿ ਦੇ ਉਹਨਾਂ ਨੂੰ ਕਿਤੇ ਉਹ ਨਾ ਕਿਤੇ ਚੱਕ ਦੇ ਦੇਣ ਵੀ ਕੁਛ ਨਹੀਂ ਹੁੰਦਾ, ਬਣ ਜਾ ਸਰਪੰਚਣੀ। ਚਲ ਐਂ ਤਾਂ ਖੈਰ ਕਾਹਨੂੰ ਕਰਦੇ, ਐਂ ਤਾਂ ਬਾਈ ਵਰਗੇ ਸਿਆਣੇ ਆ, ਹਰਪ੍ਰੀਤ ਬਥੇਰੀ ਸਿਆਣੀ ਆ, ਕਹਿ ਦੂਗੀ। ਤੇ ਇਹਦਾ ਕੀ ਪਤਾ ਬੇਬੇ ਦਾ, ਕਮਲੀ ਐ ਤਾਂ ਐ ਨਹੀਂ ਪਤਾ ਉੱਥੇ ਜਾ ਕੇ ਕਹਦੇ ਮੈਨੂੰ ਇੱਥੇ ਸਰਪੰਚਣੀ ਬਣਾ ਦਿਓ। ਸੂਹ ਨਹੀਂ ਸੱਪਾ ਨਹੀਂ ਹੈਗਾ ਕਾਸੇ ਦਾ।
ਮਰ ਜਾ, ਮੈਂ ਤਾਂ ਬਟਕਾ ਹੀ ਘਰੇ ਭੁੱਲ ਗਈ ਨੇ ਮੋਬਾਈਲ ਭੁੱਲ ਗਈ ਘਰੇ। ਹੁਣ ਮੈਂ ਘਰੋਂ ਬਟਕਾ ਚੱਕ ਲਿਆ, ਮੈਂ ਮੋਬਾਈਲ ਚੱਕ ਲਿਆ ਵਾਂ, ਫੇਰ ਜਾਊਂਗੀ।
ਤੇ ਕੀ ਹੋ ਗਿਆ ਬੇਬੇ, ਮੁੜਕਾ ਤੋਂ ਆਈ?
ਨਹੀਂ, ਬਟੂਆ ਭੁੱਲ ਗਈ ਘਰੇ, ਮੈਂ ਮੋਬਾਈਲ ਭੁੱਲ ਗਈ, ਉਹ ਚੱਕਣ ਆਈ ਐ।
ਬਹਿ ਜਾ ਬਹਿ ਜਾ, ਕੋਈ ਨਹੀਂ।
ਬੈਂਦੀ ਨਹੀਂ, ਮੈਂ ਤਾਂ ਬਟੂਆ ਲੈ ਕੇ ਜਾਣੀ ਐ ਨਾ ਮੋਬਾਈਲ ਘਰੇ।
ਲੈ ਕੋਈ ਨਹੀਂ, ਲੈ ਜੀ ਬਟੂਆ ਰੱਖ ਦੇ ਝੋਲਾ ਜਿਹਾ ਇੱਥੇ, ਕਿਧਰੇ ਨੀ ਤੇਰੀ ਬੱਸ ਲੰਘਦੀ, ਬਹਿ ਜਾ।
ਹਾਂ, ਕੀ ਕਹਿੰਦੀ ਤੂੰ ਮੈਨੂੰ? ਜੇ ਮੇਰੇ ਅੱਖ ਹੀ ਨੀ ਲੱਗਣਾ, ਮੇਰੇ ਮਗਰ ਨਹੀਂ ਲੱਗਣਾ ਤੁਸੀਂ।
ਲੈ ਸਰਪੰਚਣੀ ਮਗਰ ਵੀ ਤੇਰੇ ਲੱਗ ਜਾਂਗੇ, ਪਹਿਲਾਂ ਮੇਰੀ ਗੱਲ ਸੁਣ ਲੈ।
ਹਾਂ,
ਸਰਪੰਚਣੀ ਬਣ ਕੇ ਕੀ ਲੱਲਰ ਲਾਏਂਗੀ? ਬਟੂਆ ਤਾਂ ਤੇਰੇ ਯਾਦ ਨਹੀਂ ਰਹਿੰਦਾ।
ਆਹ ਤਾਂ ਹਰੇਕ ਬੰਦੇ ਭੁੱਲ ਜਾਂਦਾ ਹੁੰਦਾ, ਬਟੂਆ ਨੇ ਮੋਬਾਈਲ ਭੁੱਲ ਗਈ ਐ।
ਸਰਪੰਚਣੀਆਂ ਕਰਨੀਆਂ, ਸਰਪੰਚੀ ਕਰਨੀ ਤਾਂ ਬੇਬੇ ਹੁਸ਼ਿਆਰ ਬੰਦਿਆਂ ਦਾ ਕੰਮ ਹੈ।
ਨਹੀਂ ਨਹੀਂ, ਕੋਈ ਨਹੀਂ, ਸ਼ਹਿਰ ਦੇ ਕਮਲੇ ਦਾ ਕੋਈ ਪਤਾ ਨਹੀਂ ਲੱਗਦਾ, ਕਮਲਾ ਕਰਦਾ ਸਰਪੰਚੀ ਕਿ ਸ਼ਹਿਰ ਕਰਦਾ ਹੈਗਾ, ਪਤਾ ਹੀ ਨਹੀਂ ਲੱਗਦਾ। ਇੱਥੇ ਤਾਂ ਪੈਸਾ ਚਾਹੀਦਾ।
ਅੱਛਾ, ਪੈਸਾ ਤਾਂ ਚਾਹੀਦਾ ਉਹ ਤਾਂ।
ਹਾਂ,
ਲੈ ਆਖੇ ਪੈਸਾ ਚਾਹੀਦਾ, ਪੈਸਾ ਤਾਂ ਤੂੰ ਘਰੇ ਭੁੱਲ ਜਾਨੀ ਆ, ਬਟੂਆ ਤਾਂ ਆਪਦਾ, ਪੈਸਾ ਕੀ ਕਰੂਗਾ?
ਉਹ ਕੋਈ ਨਹੀਂ, ਐ ਚੱਲ ਜਾਂਦਾ ਹੁੰਦਾ, ਜੀਪਾਂ ਕਾਰਾਂ ਤੇ ਲੈ ਜਾਂਦੇ ਆਪੇ ਚੜਾ ਕੇ ਸਰਪੰਚ ਨੂੰ, ਜੋ ਕੰਮ ਹੁੰਦਾ ਅਗਲੇ ਨੂੰ।
ਆਪੇ ਕੋਈ ਨਹੀਂ ਚੜਾਉਂਦਾ ਬੇਬੇ, ਮੇਰੀ ਗੱਲ ਸੁਣ ਲੈ, ਤੂੰ ਰਹਿਣ ਦੇ ਕਿਤੇ ਵੀ ਜਾਣ ਨੂੰ, ਤੂੰ ਇੱਥੇ ਬਹਿ ਜਾ ਟਿੱਕੇ ਘਰੇ।
ਟਿੱਕੇ ਨਹੀਂ ਮੈਂ ਬੈਠੀ, ਮੈਂ ਤਾਂ ਜਾਣੀ ਐ, ਜਾਊਂਗੀ।
ਲੱਡੂ ਖਾ ਲੈ, 4 ਦਿਨ ਲੋਕ ਵੰਡਦੇ ਫਿਰਦੇ ਆ ਸਰਪੰਚੀਆਂ ਵਾਲੇ।
ਤੂੰ ਖਾ ਲੈ ਲੱਡੂ ਤੇਰੇ ਤਾਏ ਕੇ, ਚੰਗਾ? ਉਹਨਾਂ ਦੇ ਘਰੇ ਵਗ ਜਾ ਕਰ ਰੋਜ਼।
ਤਾਂ ਇਹ ਕਹਿੰਦਾ ਹੁਣ ਜੇ ਤੈਨੂੰ ਇੰਨੀ, ਮੇਰੀ ਗੱਲ ਤਾਂ ਸੁਣ ਲੈ, ਬਹਿ ਕੇ ਬਹਿ ਤਾਂ ਜਾ ਮੜਾ ਜਾ। ਜੇ
ਕੀ ਕਰ, ਮੈਂ ਨੀ ਤੇਰੀ ਗੱਲ ਸੁਣਦੀ ਨਹੀਂ ਮੈਂ ਤਾਂ।
ਤੈਨੂੰ ਇੰਨਾ ਸ਼ੌਂਕ ਆ ਨਾ ਸਰਪੰਚੀ ਦਾ, ਤੂੰ ਮੇਰੀ ਤਾਈ ਨਾਲ ਵਗ ਜਾ ਕਰ ਪਿੰਡ 'ਚ ਗੇੜਾ ਕੱਢਣ।
ਹਾਂ, ਐਵੇਂ ਵਗ ਜਾ ਕਰਾਂ ਮੈਂ ਤੇਰੀ ਤਾਈ ਨਾਲ, ਮੈਂ ਘੱਟ ਐ ਤੇਰੀ ਤਾਈ ਤੋਂ?
ਤਾਈ ਤੈਨੂੰ ਕੁਛ ਨਹੀਂ ਕਹਿੰਦੀ ਹੈਗੀ, ਤੂੰ ਤਾਂ
ਅੱਛਾ, ਮੈਂ ਉਹਦੀ ਬਗਾਰ ਕਰਦੀ ਫਿਰਾਂ ਤੇਰੀ ਤਾਈ ਦੀ? ਹੈ,
ਉਹ ਤੂੰ ਹੀ ਗੁੱਸਾ ਕਰ ਲੈਨੀ ਹੈਗੀ। ਉਹ ਤਾਂ ਆਪਾਂ ਨੂੰ ਸਾਰੇ ਟੱਬਰ ਨੂੰ ਮੂਹਰੇ ਰੱਖਦੇ ਆ ਹਰੇਕ ਗੱਲ 'ਚ।
ਤੈਨੂੰ ਰੱਖਦੇ ਹੋਣਗੇ, ਮੈਨੂੰ ਨਹੀਂ ਨਾ ਰੱਖਦੇ।
ਮੈਂ ਤਾਂ ਫਿਰ ਆ ਹੁਣ ਜਿਹਦੇ ਇਕੱਠ ਹੋਇਆ ਉਹਨਾਂ ਨਾਲ ਹੀ ਜਾਊਂਗੀ, ਜਾਣਾ ਹੋਇਆ ਤਾਂ ਵਗ ਚੱਲੀ।
ਆਹੋ, ਤੂੰ ਤਾਂ ਮੈਨੂੰ ਉੱਥੇ ਜਾ ਕੇ ਨਿੰਦੀ ਉਹਨਾਂ ਦੇ ਘਰੇ, ਤਾਂ ਹੀ ਤੈਨੂੰ ਮੂਹਰੇ ਰੱਖਦੇ ਆ, ਚੁਗਲੀਆਂ ਕਰਦੇ ਆ।
ਤੇ ਨਾਲੇ ਮੈਂ ਤਾਂ ਪਾਪੇ ਨੂੰ ਦੱਸਤਾ, ਉਹ ਗਾਲਾਂ ਦੇਈ ਜਾਂਦਾ ਘਰੇ, ਜੇ ਵਗ ਜਾ ਝੋਲਾ ਲੈ ਕੇ ਦੇਊਗਾ ਪਤਾ ਤੈਨੂੰ।
ਕੋਈ ਨੀ, ਤੂੰ ਤੜਾ ਦੇ ਭਾਪੇ ਤੋਂ ਲੱਤ ਮੇਰੀ ਜਿਹੜੀ ਤੜਾਉਣੀ ਐ, ਮੈਂ ਦੱਸੂਗੀ ਮੁੰਡੇ ਨੂੰ ਵੀ ਮੈਨੂੰ ਇੰਨਾ ਕੁਛ ਬੋਲਦੀ ਐ।
ਜਦੋਂ ਤੇਰੇ ਅਸੀਂ ਨੀ ਨਾਲ ਤੁਰਦੇ, ਤੂੰ ਕਿੱਧਰੋਂ ਸਰਪੰਚਣੀ ਬਣ ਜਾਏਗੀ?
ਨਹੀਂ, ਤੂੰ ਨਾ ਤੁਰੀ ਮੇਰੇ ਨਾਲ, ਤੁਰਨ ਵਾਲਾ ਸਾਰਾ ਪਿੰਡ ਐ।
ਚੰਗਾ ਘਰੇ ਵਗ ਜਾ, ਗਾਲਾਂ ਮਿਲੀ ਜਾਂਦੀਆਂ ਨੇ, ਲੈ ਲੈ ਜਾ ਕੇ ਗਾਲਾਂ।
ਕੋਈ ਗਾਲਾਂ ਨਾ, ਮੇਰੀ ਲੱਤ ਨਹੀਂ ਟੁੱਟਦੀ, ਮੈਂ ਤਾਂ ਉਹਦੇ ਪੇਕੀ ਜਾਊਂਗੀ।
ਆ ਲੈ ਜਾ ਝੋਲਾ ਚੱਕ ਕੇ। ਹੁਣ ਨੀ ਟਾਈਮ ਹੈਗਾ ਪੇਕੀ ਜਾਣ ਦਾ, ਬਟੂਆ ਤਾਂ ਚੱਕ ਲੈ ਹੁਣ, ਫਿਰ ਵੱਡੀ ਬਣਦੀ ਆ ਸਰਪੰਚਣੀ, ਬਟੂਆ ਤਾਂ ਫੇਰ ਭੁੱਲ ਗਈ ਤੂੰ।
ਤੂੰ ਨੀ ਭੁਲਾਇਆਗਾ ਬਿਠਾ ਕੇ ਮੈਨੂੰ ਇੱਥੇ, ਬਹਿ ਜਾ ਮੇਰੇ ਕੋਲ, ਬਹਿ ਜਾ।
ਉਹੀ ਕਮਲ ਮਾਰਦੀ ਤੁਰੀ ਫਿਰਦੀ ਆ, ਘਰੀ ਬਹਿ ਜੀ, ਹੁਣ ਬਾਹਰ ਨਾ ਆਈ। ਆ ਵਗ ਜਾ ਵਗ ਜਾ, ਕੋਈ ਨੀ ਆ ਤੈਨੂੰ ਦੇਊਗਾ ਪਤਾ, ਪਹਿਲੀ ਗਾਲਾਂ ਦੇਈ ਜਾਂਦਾ, ਕਹਿੰਦਾ ਇਹਨੇ ਤਾਂ ਬੇਇੱਜ਼ਤੀ ਕਰਾ ਰੱਖੀ ਆ ਸਾਰੇ ਵਿਹੜੇ 'ਚ, ਉਹੀ ਤੁਰੀ ਫਿਰਦੀ ਆ ਕੱਲੀ, ਕੋਈ ਬੰਦਾ ਨਾ ਪਰਿੰਦਾ ਨਾ ਨਾਲ ਤੇਰੇ।
ਭੂਆ ਮਰ ਜਾ, ਭੂਆ ਤਾਂ ਲਾ ਆਉਂਦੀ ਐ ਝੋਲਾ ਚੱਕੀ ਆ ਵੀ ਬੜੀ ਐ ਤਾਂ। ਫੁੱਫੜ ਨੇ ਕਹਿਤਾ ਹੋਊ ਵੀ ਜਾ ਵਗ ਜਾ ਉੱਥੇ, ਜਾਨ ਖਾਂਦੀ ਹੂ ਤਪਾਉਂਦੀ ਹੂ ਉਹਨਾਂ ਨੂੰ, ਇਹਨੂੰ ਲਈਦੀ ਸਰਪੰਚੀ ਦਾ ਹੋਇਆ। ਚੱਲ ਹੁਣ ਬੁਲਾਉਣੀ ਤਾਂ ਪਊਗੀ, ਰੱਖ ਲਾਂਗੇ ਉਰੇ 10 ਦਿਨ ਲਾ ਜੂਗੀ, ਇੰਨੇ ਨੂੰ ਭੁੱਲ ਜੂਗੀ ਆਪੇ। ਸਤਿ ਸ੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ। ਹੁਣ ਮੈਂ ਸਰਪੰਚ ਨਹੀਂ ਐ, ਸਰਪੰਚ ਨਹੀਂ ਭੂਆ ਨਹੀਂ, ਹੁਣ ਮੈਂ ਸਰਪੰਚ ਨਹੀਂ ਬਣ ਗਈ।
ਹੋ ਠੀਕ ਐ? ਅੱਛਾ, ਐ ਆਖਾਂ ਵੀ ਸਰਪੰਚਣੀ ਭੂਆ ਆ ਗਈ।
ਹਾਂ, ਇਹ ਕਹਿ
ਦੇਖ ਭੂਆ, ਅਸੀਂ ਤਾਂ ਤੈਨੂੰ ਸਰਪੰਚ ਨਹੀਂ ਛੱਡ, ਅਸੀਂ ਤਾਂ ਵੱਡੇ ਵੱਡੇ ਅਹੁਦੇ ਦੇ ਦਾਂਗੇ। ਅਸੀਂ ਤਾਂ ਐ ਕਹਿ ਦਿਆ ਕਰਾਂਗੇ ਵੀ ਸਾਡੀ ਭੂਆ ਤਾਂ ਨਾ ਹੁਣ ਉਹ ਬਣੂਗੀ ਐਮਐਲਏ।
ਆਏ ਮੇਲੇ।
ਹਾਂ, ਐਮਐਲਏ।
ਹਾਂ, ਆਏ ਆਪਦਾ ਆਪਦਾ ਬੰਦਾ ਆਏ ਹੁੰਦਾ ਹੈ।
ਸਰਪੰਚੀ ਛੱਡ, ਤੈਨੂੰ ਐਮਐਲਏ ਦਵਾ ਦਾਂਗੇ।
ਹਾਂ,
ਸਰਪੰਚੀ ਪਿੱਛੇ ਨਾ ਐਵੇਂ ਕਲੇਸ਼ ਕਰ, ਆ ਜਾ ਘਰੇ।
ਚੱਲ ਆਏ ਹੁੰਦਾ ਆਪਦਾ ਬੰਦਾ ਆਪਦਾ ਹੀ ਹੁੰਦਾ ਹੈ।
ਆਹੋ, ਆਪਦਾ ਤਾਂ ਆਪਦਾ ਹੀ ਹੁੰਦਾ ਹੈ।
ਆਹੋ, ਦੇਖ ਲੈ,
ਦੂਜਾ ਤਾਂ ਨਾਲੇ ਤੇਰੀ ਨੂੰਹ ਨੂੰ ਤਾਂ ਆਇਆ ਵੀ ਜੇ ਮੇਰੀ ਸੱਸ ਸਰਪੰਚਣੀ ਬਣ ਗਈ ਤੇ ਇਹਦੀ ਤਾਂ ਉਹੀ ਗੱਲ ਪਿੰਡ 'ਚ ਵਾਹ ਵਾਹ ਹੋ ਜੂਗੀ, ਤੈਨੂੰ ਕਿਸੇ ਨੇ ਪੁੱਛਣਾ ਨਹੀਂ।
ਵਾਹ ਵਾਹ ਹੋ ਜੂ। ਨਹੀਂ ਇਹਦੇ ਪੇਕਿਆਂ ਦੀ ਆਏ, ਪੇਕਿਆਂ ਨੂੰ ਐ ਹੋ ਜੂਗਾ ਵੀ ਸਾਡੀ ਭੂਆ ਸਰਪੰਚ ਦੀ ਬਣ ਗਈ, ਇਹਦੇ ਪੇਕੇ ਵੱਡੇ ਹੋ ਜਾਣਗੇ।
ਲਿਆ ਭੂਆ ਫੜਾ ਝੋਲਾ। ਲੈ ਅਸੀਂ ਤਾਂ ਆਖਾਂਗੇ ਸਾਡੀ ਭੂਆ ਨੂੰ ਤਾਂ ਅਸੀਂ ਉਹ ਬਣਾਵਾਂਗੇ ਆਪਣੀ ਭੂਆ, ਹੁਣ ਤੈਨੂੰ ਐਮਐਲਏ ਬਣਾਵਾਂਗੇ, ਸਰਪੰਚੀ ਦੀ ਤਾਂ ਤੂੰ ਛੱਡ ਹੀ ਦੇ ਗੱਲ, ਐਵੇਂ ਨਾ ਸਰਪੰਚੀ ਪਿੱਛੇ ਲੜ।
ਹਾਂ ਅੱਛਾ,
ਨਾਲੇ ਸਰਪੰਚੀ ਚ ਕੌਣ ਉੱਠਿਆ ਹੋਰ?
ਨਹੀਂ ਉਹਦਾ ਤਾਇਆ ਉੱਠਿਆ ਹੈਗਾ, ਮੈਨੂੰ ਉਹਦਾ ਸਰੀਕਾ ਹੈ।
ਓਹੋ ਭੂਆ, ਫੇਰ ਤਾਂ ਤੂੰ ਜਮੀ ਕਮਲ ਮਾਰਦੀ ਐ। ਜੇ ਤਾਏ ਕੋ ਉੱਠੇ ਨਾ ਫਿਰ ਭਲਾ ਉਹੀ ਗੱਲ ਆ, ਉਸ ਨੂੰ ਜਿਹੜੇ ਆਪਣੇ ਘਰ ਹੁੰਦੇ ਸਕੇ ਸਕੇਲੇ ਉਹਨਾਂ ਨੂੰ ਔਖਾ ਹੋ ਜੂ, ਲੈ ਤੈਨੂੰ ਵੋਟ ਪਾਊ ਕਿ ਉਹਨਾਂ ਨੂੰ ਪਾਊ?
ਨਹੀਂ ਤਾਏ ਕਿਆਂ ਨੂੰ ਕੀ ਜ਼ਿਆਦਾ ਜ਼ਮੀਨ ਆਉਂਦੀ ਸਾਡੇ ਨਾਲ, ਸਾਨੂੰ ਨਹੀਂ ਆਉਂਦੀ? ਅਸੀਂ ਕਿਹੜਾ ਲੋਕਾਂ ਦੇ ਦੁਸ਼ਮਣ ਆ, ਸਾਨੂੰ ਵੀ ਲੋਕ ਵੋਟ ਪਾਉਣਗੇ।
ਦੇਖ ਭੂਆ, ਐ ਹੁੰਦਾ ਹੈ, ਜੇ ਤਾਂ ਪਿੰਡ 'ਚ ਹੋਰ ਬੰਦਾ ਉੱਠਦਾ ਹੋਵੇ ਲਾਂਬੀ ਤੋਂ ਆਪਦੇ ਸਕੇ ਸਕੇਲਿਆਂ ਦੀ, ਫਿਰ ਤਾਂ ਵੋਟ ਪੈ ਨਹੀਂ ਹੁੰਦੀ। ਜਦੋਂ ਤੁਸੀਂ ਦੋਨੇ ਘਰ ਹੀ ਹੋਗੇ, ਆਪ ਵਿੱਚ ਦੀ ਲੜ ਲੜ ਮਰ ਜਾਓਗੇ।
ਲੈ ਉਹਨਾਂ ਨੂੰ ਤਾਂ ਚੱਕ ਲੋਕ ਸਰਪੰਚ ਕਹਿਣ ਲੱਗ ਜਾਣਗੇ, ਅਸੀਂ ਆਇਆ ਵੀ ਉਹ ਸਰਪੰਚ ਦਾ ਭਰਾ ਆਇਆ ਵਾਲਾ ਐ ਕਹਿਣ ਲੱਗ ਜਾਣਗੇ।
ਜਦੋਂ ਮੈਂ ਤੈਨੂੰ ਆਖੀ ਤੇ ਜਾਂਦੀ ਆ ਵੀ ਜਦੋਂ ਤੈਨੂੰ ਐਮਐਲਏ ਬਣਾਤਾ ਉਹਨੂੰ ਤਾਂ ਸਰਪੰਚ ਹੀ ਕਿਹਾ ਕਰਨਗੇ, ਤੈਨੂੰ ਐਮਐਲਏ ਕਿਹਾ ਕਰਨਗੇ।
ਹਾਂ ਹਾਂ, ਲੈ ਤੇਰੀ ਗੱਲ ਠੀਕ ਹੈ ਹਨਾ।
ਆਹੋ ਕੋਈ ਗੱਲ ਨਹੀਂ, ਆਉਣ ਦੇ ਕਿਸੇ ਲੀਡਰ ਨੂੰ ਅਸੀਂ ਕਹਿ ਕੇ ਨਾ ਕਹਾ ਦਿਆਂਗੇ ਵੀ ਸਾਡੀ ਭੂਆ ਨੇ ਬਣਨਾ ਐਮਐਲਏ ਤੇ ਐਮਐਲਏ ਜ਼ਰੂਰ ਬਣਾਓ ਐਤਕੀ।
ਚੰਗਾ ਹਰਪ੍ਰੀਤ, ਮੈਂ ਤੇਰੇ ਆਖੇ ਲੱਗ ਜੂ, ਮੈਂ ਹਾਂ ਕਰ ਲਾਂਗੀ।
ਹਾਂ ਮੇਰੀ ਮੰਨ ਲੈ ਭੂਆ, ਤੂੰ ਐ ਕਰ ਹੁਣ 10 ਦਿਨ ਤੂੰ ਜਾਈ ਨਾ, ਸਰਪੰਚੀ ਦਾ ਭੂਤ ਤਾਂ ਤੂੰ ਲਾ ਦੇ ਆਪਦੇ ਤੋਂ।
ਹਾਂ ਆਹੋ ਤਾਂ ਚੱਲ ਮੈਂ ਲਾ ਤਾ ਤੇਰੇ ਆਖੇ ਤੋਂ, ਤੇ ਮੈਂ ਆਏ ਵੇਲੇ ਉੱਠ ਖੜੂੰ।
ਹਾਂ ਹਾਂ ਐਮਐਲਏ ਉੱਠ ਖੜੀ, ਜਦੋਂ ਐਮਐਲਏ ਬਣ ਗਈ ਨਾ ਤੇ ਫੇਰ ਉਹੀ ਗੱਲ ਆ, ਜਿਹੜਾ ਤੇਰਾ ਜੇਠ ਹੈਗਾ ਉਹ ਤਾਂ ਤੇਰੇ ਮੂਹਰੇ ਲੱਗ ਕੇ ਤੁਰਿਆ ਕਰੂ।
ਹੈਂ ਹਾਂ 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 ਹਾਂ, ਉਹ ਤਾਂ ਥੱਲੇ ਹੋ ਜਾਣਗੇ ਆਪਾਂ ਤੋਂ।
ਹਾਂ ਉਹ ਛੋਟੇ ਹੋ ਜਾਣਗੇ ਤੇਰੇ ਨੂੰ।
ਹਾਂ ਲਿਆ ਚੱਲ ਪਾਣੀ, ਚੱਲ ਚੰਗਾ।
ਚੰਗਾ ਮੈਂ ਪਾਣੀ ਲਿਆਉਣੀ ਆ, ਘਬਰਾਹਟ ਨਾ ਕਰ।
ਆਹ ਗੱਲ ਮੈਨੂੰ ਵਧੀਆ ਦੱਸਤਾ ਹਰਪ੍ਰੀਤ ਨੇ, ਆਹ ਗੱਲ ਮੈਂ ਭੁੱਲੀ ਬੈਠੀ ਸੀ ਵੀ ਆਏ ਮੇਲੇ ਦੀਆਂ ਵੋਟਾਂ ਪੈਣਗੀਆਂ, ਚਲੋ ਉਦੋਂ ਉੱਠ ਖੜੂੰਗੀ ਵੀ ਚੱਲ ਇਹਨੂੰ ਬਣ ਜਾਂਦੇ ਸਰਪੰਚ। ਆਹੋ ਹੁਣ ਤਾਂ ਮੈਂ ਬਸ ਬਣਦੀ ਨਹੀਂ ਸਰਪੰਚ, ਹੁਣ ਤਾਂ ਮੈਂ ਆਏ ਮੇਲੇ 'ਚ ਹੀ ਉੱਠੂੰਗੀ। ਹੋਰ ਜਿਵੇਂ ਹੁਣ ਇਹ ਕਹਿੰਦੇ ਨੇਗੇ ਫਿਰ ਆਪਦੇ ਪੇਕਿਆਂ ਦੀ ਵੀ ਮੰਨਣੀ ਪੈਂਦੀ ਹੈ।
ਬੇਬੇ ਤਾਂ ਬਾਗੀ, ਹੁਣ ਹਰਪ੍ਰੀਤ ਨੂੰ ਫੋਨ ਲਾ ਦਾਂ। ਚੱਲ ਜੇ ਬਾਈ ਗੁਰਲਾਲ ਨੇ ਚੱਕ ਲਿਆ ਤਾਂ ਉਹਦੇ ਨਾਲ ਗੱਲ ਕਰ ਲੂੰਗੀ, ਦੱਸਦਾ ਮਾੜਾ ਜਿਹਾ ਵੀ ਘਰੋਂ ਤਾਂ ਬਾਗੀ ਭਈ, ਘਰੇ ਤਾਂ ਆਹ ਕੁਛ ਹੋਈ ਜਾਂਦਾ ਗਾ। ਕਿੱਧਰ ਗਿਆ ਨੰਬਰ ਉਹਨਾਂ ਦਾ? ਇੱਕ ਤਾਂ ਉਹਨਾਂ ਦਾ ਨੰਬਰ ਹੀ ਨਹੀਂ ਮਿਲਦਾ ਛੇਤੀ ਛੇਤੀ।
Hello
hello hello.
Rajveer.
ਹਾਂ, ਸਤਿ ਸ੍ਰੀ ਅਕਾਲ ਹਰਪ੍ਰੀਤ, ਕਿਵੇਂ ਆ?
ਠੀਕ ਆ ਭੈਣੇ, ਵਧੀਆ, ਤੂੰ ਸੁਣਾ?
ਵਧੀਆ ਵਧੀਆ, ਹੋਰ ਸਾਰੇ ਠੀਕ ਨੇ?
ਹਾਂ ਠੀਕ ਹੈ, ਵਧੀਆ।
ਕੀ ਮਾਹੌਲ ਆ ਆਪਣੇ ਸਰਪੰਚੀ ਦਾ?
ਸਰਪੰਚੀ ਦਾ ਤਾਂ ਬਸ ਚੱਲੀ ਜਾਂਦਾ, ਦੋ ਸਰਪੰਚ ਉੱਠ ਰਹੇ ਆ ਬਈ।
ਚੱਲ ਵਧੀਆ, ਊਂ ਤਾਂ ਸੁੱਖ ਸ਼ਾਂਤੀ ਹੈ ਪਿੰਡ 'ਚ?
ਨਾ ਹਜੇ ਤਾਂ ਸੁੱਖ ਸ਼ਾਂਤੀ ਹੈ, ਹਜੇ ਤਾਂ ਕਈ ਦਿਨ ਪਏ ਆ ਵੋਟਾਂ 'ਚ ਨਾ।
ਚੱਲ ਫੇਰ।
ਚੱਲੀ ਜਾਂਦਾ ਬਸ, ਹੁਣ ਕੋਈ ਉਧਰ ਤੁਰਿਆ ਫਿਰਦਾ, ਪਿੰਡ 'ਚ ਆਈ ਜਾਈ ਜਾਂਦੇ ਆ, ਕਦੇ ਕਿਸੇ ਦੇ ਆ ਜਾਂਦੇ ਆ, ਕਦੇ ਕੋਈ ਆ ਜਾਂਦਾ, ਕਦੇ ਕੋਈ ਆ ਜਾਂਦਾ, ਕਿਸੇ ਨਾਲ ਜਾਣਾ ਪੈਂਦਾ ਹੈ।
ਹਾਂ, ਇਹਨਾਂ ਨੇ ਤਾਂ ਭਾਈ ਹੁਣ ਆਉਣਾ ਹੀ ਆ, ਉਹੀ ਗੱਲ ਵੋਟਾਂ ਦਾ ਟਾਈਮ ਆ ਹਨਾ।
ਹਾਂ।
ਤੇ ਮੈਂ ਤਾਂ ਐਂ ਕਹਿੰਦੀ ਸੀਗੀ, ਬੇਬੇ ਆ ਗਈ ਇੱਥੇ?
ਹਾਂ ਆ ਗਈ ਭੂਆ ਤਾਂ।
ਬੋਲੀ ਨੀ ਕੁਛ?
ਕੁਛ ਨੀ ਬੋਲੀ, ਉਹ ਤਾਂ ਮੈਂ ਕੇਰਾਂ ਟਕਿਆ ਤੀ।
ਅੱਛਾ, ਕੀ ਆਂਦੀ ਸੀ?
ਕਹਿੰਦੀ ਹੈ ਕਿ ਮੈਂ ਤਾਂ ਸਰਪੰਚੀ ਚ ਉੱਠਣਾ ਸੀ, ਕਹਿੰਦੀ ਮੈਨੂੰ ਉੱਠਣ ਨਹੀਂ ਦਿੰਦੇ।
ਤੂੰ ਹੁਣ ਮੇਰੀ ਗੱਲ ਸੁਣ ਹਰਪ੍ਰੀਤ, ਤੂੰ ਆਪ ਸਿਆਣੀ ਆ, ਜਦੋਂ ਤਾਏ ਕੇ ਸਰਪੰਚੀ ਚ ਉੱਠ ਰਿਹਾ ਭਾਈ, ਹੁਣ ਅਸੀਂ ਹੁਣ ਕੀ ਕਰ ਗਏ, ਇਹਨੇ ਤਾਂ ਸਾਨੂੰ ਸੰਨ ਵਿਚਾਲੇ ਫਸਾਤਾ।
ਹਾਂ ਨਹੀਂ ਫਿਰ ਐ ਨਾ ਐ ਵੀ ਤਾਂ ਜਦੋਂ ਹੁਣ ਇੱਕ ਘਰ ਉੱਠ ਰਿਹਾ ਨਾ, ਮੈਂ ਭੂਆ ਨੂੰ ਸਮਝਾਇਆ, ਮੈਂ ਕਿਹਾ ਮੈਨੂੰ ਐ ਦੱਸ ਜਿਹੜੇ ਤੁਹਾਡੇ ਸਕੇ ਘਰ ਆ ਉਹ ਵੋਟ ਕਿੱਧਰ ਪਾਉਣਗੇ, ਤੈਨੂੰ ਪਾਉਣਗੇ ਕਿ ਉਹਨੂੰ ਪਾਉਣਗੇ?
ਉਹੀ ਤਾਂ ਗੱਲ ਹੈਗੀ, ਮਰਦੇ ਆ ਜੇ ਤਾਂ ਨਹੀਂ ਵੋਟ ਪਾਉਂਦੇ ਤਾਂ ਵੀ ਮਰਦੇ ਆ, ਜੇ ਪਾਉਂਦੇ ਆ ਤਾਂ ਵੀ ਮਰਦੇ ਆ।
ਹਾਂ ਹੋਰ ਹੁਣ ਇਹ ਤਾਂ ਹੁਣ ਰੀਸ ਕਰਦੀ ਐ, ਇਹ ਤਾਂ ਗੁੱਸਾ ਮੰਨ ਗਈ ਕਿਤੇ ਉਹਨਾਂ ਨੇ ਸੱਦੀ ਸੁੱਦੀ ਨਹੀਂ ਹੋਣੀ।
ਤੇ ਇਹਨੂੰ ਕਿਹਾ ਮੈਂ ਕਿਹਾ ਬਾਕੀ ਸਿਰੇ ਆਏ ਐ ਗੁੱਸਾ ਤਾਂ ਚੱਲ ਇਹ ਤਾਂ ਇਹਦਾ ਤਾਂ ਗੁੱਸਾ ਸਦਾ ਹੀ ਆ ਉਹਨਾਂ ਨਾਲ।
ਹਾਂ
ਉਹ ਤਾਂ ਵਿਚਾਰੇ ਵਧੀਆ ਬੁਲਾਉਂਦੇ ਆ ਸਾਨੂੰ, ਸਾਰੇ ਟੱਬਰ ਨੂੰ ਮੂਹਰੇ ਰੱਖਿਆ ਉਹਨਾਂ ਨੇ ਸਾਰੇ ਕੰਮ 'ਚ।
ਅੱਛਾ। ਹਾਂ ਹਾਂ, ਨਾਲੇ ਬਈ ਸਰਪੰਚੀ ਲੈਣੀ ਕਿਹੜਾ ਸੌਖੀ ਪਈ ਐ, ਲੱਖਾਂ ਦੇ ਲੱਖ ਲੱਗ ਜਾਂਦੇ ਐ।
ਸੌਖੀ ਐ ਉਹ ਤਾਂ, ਸਾਰਾ ਪਰਿਵਾਰ ਹਰਪ੍ਰੀਤ ਇੱਕ ਪਾਸੇ ਨੇਗੇ, ਆਪ ਵੀ ਉਹ ਤਾਇਆ ਵੱਡਾ ਤੇ ਪਾਪਾ ਤਾਂ ਇਹਦੇ ਮਗਰ ਨਹੀਂ ਲੱਗਦਾ ਹੈਗਾ ਜਮੀ, ਇਹਨੂੰ ਕੌਣ ਵੋਟ ਪਾਊਗਾ?
ਹਾਂ, ਵੋਟ ਕੌਣ ਪਾਊਗਾ, ਨਾਲੇ ਜਿਹੜੇ ਪੈਸੇ ਲੱਗਣਗੇ ਉਹ ਕਿੱਥੋਂ ਲਾਉਂਗੇ?
ਨਾਲੇ ਭੈਣੇ ਕਾਹਦੀਆਂ ਸਰਪੰਚੀਆਂ, ਮੇਰੀ ਗੱਲ ਸੁਣ, ਉਹ ਤਾਂ ਅੰਦਰ ਬੈਠਾ ਗਾਲਾਂ ਕੱਢੀ ਜਾਂਦਾ ਇਹਨੂੰ, ਕਹਿੰਦਾ ਕੱਲੀ ਤੁਰੀ ਫਿਰਦੀ ਆ, ਪੁੱਛਦੀ ਆਹੋ, ਕਹਿੰਦਾ ਪੁੱਛਦੀ ਨੀ ਰੱਖਦੀ ਨੀ ਕਿਸੇ ਨੂੰ, ਕਹਿੰਦਾ ਕੱਲੀ ਤੁਰੀ ਫਿਰਦੀ ਐ।
ਕੋਈ ਗੱਲ। ਹਾਂ ਹਾਂ। ਅੱਛਾ ਫੁੱਫੜ। ਚੱਲ ਕੋਈ ਨੀ, ਐ ਤਾਂ ਫਿਰ ਚੱਲਦਾ ਹੀ ਰਹਿੰਦਾ ਆਪੇ, ਕੋਈ ਨੀ ਫੁੱਫੜ ਤਾਂ ਸਿਆਣਾ ਹੈਗਾ, ਆਪੇ ਹਟ ਜੂ। ਉਹ ਤਾਂ ਐ ਕਹਿੰਦਾ ਹੋਊਗਾ ਵੀ ਉਹੀ ਗੱਲ ਅਗਲੇ ਸਕੇ ਸਕੇਲੇ ਐ ਕਹਿ ਦਿੰਦੇ ਐ।
ਉਹ ਐ ਮੱਚਦਾ ਭਾਈ, ਮੇਰੀ ਗੱਲ ਸੁਣ ਹਰਪ੍ਰੀਤ, ਉਹਦੀ ਵੀ ਗੱਲ ਸਹੀ ਹੈ, ਭਾਪੇ ਦੀ ਵੀ ਗੱਲ ਸਹੀ ਹੈ।
ਹਾਂ,
ਉਹ ਅਗਲਾ ਆਪਦੇ ਭਰਾ ਨੂੰ ਸਪੋਰਟ ਕਰਦਾ, ਇਹ ਵਿੱਚ ਉਹੀ ਐਵੇਂ ਫਾਨੇ ਡਾਈ ਜਾਂਦੀ ਹੈਗੀ।
ਫਾਨੇ ਤਾਂ ਐ ਡਾਉਂਦੀ ਆ ਨਾ, ਕਹਿੰਦੀ ਆ ਕਿ ਉਹਨਾਂ ਨੂੰ ਤਾਂ ਸਰਪੰਚ ਕਹਿਣ ਲੱਗ ਜਾਣਗੇ ਕਿ ਮੈਨੂੰ ਕੀ ਕਹਿਣਗੇ।
ਲੈ।
ਮੈਂ ਆਖਿਆ ਤੂੰ ਠੰਡੀ ਰਹਿ, ਮੂਹਰੇ ਵੋਟਾਂ ਆਉਣ ਵਾਲੀਆਂ ਐਮਐਲਏ ਦੀਆਂ, ਭੂਆ ਨੂੰ ਤਾਂ ਐਮਐਲਏ ਬਣਾਵਾਂਗੇ, ਐਨੇ ਨਾਲ ਠੰਡੀ ਹੋ ਗਈ।
ਤਾਈ ਤਾਂ ਪਹਿਲਾਂ ਤਾਂ ਦੇਖ ਤਿੰਨ ਪੰਜ ਜੀ ਕਰਦੀ ਹੁੰਦੀ ਸੀ ਮਾੜੀ ਮੋਟੀ, ਹੁਣ ਜਿੱਦੇ ਦੇ ਸਰਪੰਚੀ ਚ ਉੱਠਿਆ ਉਹਦੇ ਦੀ ਤਾਂ ਮੈਨੂੰ ਰੋਜ਼ ਕਹਿੰਦੀ ਆ, ਕੁੜੇ ਮੈਂ ਪੈਰੀ ਹੱਥ ਲਾ ਦਿੰਨੀ ਆ ਤੇਰੀ ਬੀਬੀ ਦੇ ਜਾ ਕੇ, ਹੁਣ ਬੀਬੀ ਅੱਗੋਂ ਮਾਨ ਨਹੀਂ ਹੈਗੀ, ਕੀ ਕਰਾਂ ਦੱਸ ਮੈਂ।
ਹਾਂ। ਓਹੋ, ਫਿਰ ਉਦੋਂ ਤਾਂ ਬੰਦਾ ਚਾਂਭਲ ਜਾਂਦਾ ਹੈ, ਉਦੋਂ ਤਾਂ ਐ ਹੁੰਦਾ ਉਹਨੂੰ ਵੀ ਸਰਪੰਚ ਆ ਕੇ ਹੁਣ ਮੇਰੇ ਪੈਰਾਂ 'ਚ ਡਿੱਗੂਗਾ।
ਹੁਣ ਉਹ ਐਂ ਕਹਿੰਦੀ ਆ ਭਾਈ ਸਾਡੀ ਪਿੰਡ 'ਚ ਮਾੜੀ ਮੋਟੀ ਇੱਜ਼ਤ ਬਣੂਗੀ, ਤੇਰੀ ਬੀਬੀ ਨੂੰ ਪਾਪੇ ਨੂੰ ਕਹੇ ਸਾਡੇ ਨਾਲ ਤੁਰਿਆ ਕਰਨਗੇ। ਹੁਣ ਪਾਪਾ ਤਾਂ ਰੋਜ਼ ਜਾਂਦਾ ਉਹਨਾਂ ਨਾਲ।
ਆ ਫਿਰ ਆਪਦੇ ਆਪਦੇ ਬੰਦੇ ਦਾ ਤਾਂ ਬੰਦਾ ਕਹਿੰਦੀ ਹੁੰਦਾ, ਜਦੋਂ ਆਪਦੇ ਹੀ ਨਾ ਮੂਹਰੇ ਹੋਏ ਫਿਰ ਬਗਾਨਿਆਂ ਨੂੰ ਕਿਹਨੂੰ ਕਹੂਗਾ।
ਹਾਂ, ਇਹ ਤਾਂ ਵਿਰੋਧੀ ਹੋਈ ਫਿਰਦੀ ਆ ਹੁਣ ਉਹਨਾਂ ਦੀ, ਭਾਈ ਉਹਨਾਂ ਕੋਲ ਤਾਂ 4 ਰੁਪਈਏ ਨੇ।
ਤੈਨੂੰ ਮੈਂ ਦੱਸੀ ਤਾਂ ਜਾਨੀ ਆ ਵੀ ਹੁਣ ਤਾਂ ਟਿਕੀ ਹੈ, ਜਦੋਂ ਦੀ ਮੈਂ ਗੱਲ ਕਰੀ ਆ ਵੀ ਤੈਨੂੰ ਐਮਐਲਏ ਬਣਾਵਾਂਗੇ, ਤੂੰ ਵੀ ਐਂ ਕਹਿ ਦਿਆ ਕਰ ਭੈਣੇ।
ਹਾਂ, ਨਹੀਂ ਐਂ ਤਾਂ ਬਥੇਰਾ ਕਹਿ ਦਿੰਦੇ, ਐਂ ਤਾਂ ਮੈਂ ਬਥੇਰਾ ਪਿਆਰ ਨਾਲ ਸਮਝਾਉਂਦੀ ਆ ਹਰਪ੍ਰੀਤ। ਹੁਣ ਮੇਰੀ ਗੱਲ ਸੁਣ, ਸਰਪੰਚੀਆਂ ਤਾਂ ਭਾਈ ਪਿੰਡ ਦੇ ਹੱਥ 'ਚ ਆ।
ਐ ਨੀ ਸਮਝਦੀ ਰਾਜਵੀਰ, ਜਿਵੇਂ ਤੂੰ ਗੱਲਾਂ ਕਰਦੀ ਆਂ ਪਿਆਰ ਨਾਲ, ਤੈਨੂੰ ਐ ਕਹਿਣਾ ਪਊਗਾ ਕੋਈ ਐਮਐਲਏ ਬਣੀ ਨਹੀਂ ਜਾਂਦੀ। ਮੈਂ ਤੈਨੂੰ ਦੱਸਾਂ, ਜੇ ਤੂੰ ਕਹਿ ਦੇਂਗੀ ਤੇਰਾ ਕੋਈ ਉਹ ਗੱਲ ਨੂੰ ਨਹੀਂ ਤਿਲਕਦਾ, ਤੂੰ ਵੀ ਉਹ ਗੱਲ ਤੇ ਨਹੀਂ ਆਉਂਦੀ।
ਹਾਂ, ਫੇਰ ਨਾ ਨਾ, ਮੈਂ ਤਾਂ ਆਜੂ ਉਸ ਗੱਲ ਤੇ, ਤੂੰ ਦੱਸ ਮੈਨੂੰ ਕੀ ਕਹਿਣੀ ਆ, ਮੈਂ ਤਾਂ ਉਵੇਂ ਹੀ ਕਹਿ ਦੂੰ।
ਤੈਨੂੰ ਦੱਸੀ ਤਾਂ ਜਾਂਦੀ ਆ ਵੀ ਇਹਨੂੰ ਐ ਕਹਿ ਦਿਆ ਕਰ ਵੀ ਤੈਨੂੰ ਐਮਐਲਏ ਦੀਆਂ ਵੋਟਾਂ ਆਉਣਗੀਆਂ ਉਦੋਂ ਖੜੀ ਕਰਾਂਗੇ, ਤੇ ਉਦੋਂ ਜਿਹੜੇ
ਨਹੀਂ ਹਰਪ੍ਰੀਤ ਮੇਰੀ ਗੱਲ ਸੁਣ, ਕਾਏ ਤਾਂ ਦੇਵਾਂਗੇ ਆਪਾਂ, ਕੇਰਾ ਟਾਲ ਦਾਂਗੇ ਇਹਨੂੰ ਕਹਿ ਕੇ, ਨਹੀਂ ਇਹ ਤਾਂ ਪੱਕੀ ਹੋ ਜੂ ਉਸ ਗੱਲ ਤੇ।
ਉਹ ਜਿੱਦੇ ਨੂੰ ਐਮਐਲਏ ਦੀਆਂ ਵੋਟਾਂ ਆਉਣਗੀਆਂ ਦੇਖੀ ਜਾਊ, ਉਹਦੇ ਫੇਰ ਇਹ ਮੈਂਬਰ ਸੰਭਾਲ ਲਾਂਗੇ, ਉਹਦੇ ਇਹਨੂੰ ਕਹਿ ਦਾਂਗੇ ਵੀ ਤੈਨੂੰ ਮੁੱਖ ਮੰਤਰੀ ਬਣਾਵਾਂਗੇ।
ਚੱਲ ਕੋਈ ਨੀ ਭਾਈ, ਮੈਂ ਤਾਂ ਕਹਿ ਦੂੰ।
ਲੈ ਦੇਖ ਲਾ ਲੈ, ਇਹ ਤਾਂ ਫਿਰ ਮੋਦੀ ਦਾ ਮੁਕਾਬਲਾ ਕਰੂਗੀ।
ਕੋਈ ਹੋਰ ਅਹੁਦਾ ਦੇ ਦੇ ਇਹ ਤਾਂ ਅਹੁਦਿਆਂ ਦੀ ਭੁੱਖੀ ਐ। ਆਹੋ, ਇਹਨੂੰ ਕਹਿ ਦਾਂਗੇ ਤੈਨੂੰ ਮੁੱਖ ਮੰਤਰੀ ਬਣਾਵਾਂਗੇ, ਤੈਨੂੰ ਪ੍ਰਧਾਨ ਮੰਤਰੀ ਬਣਾਵਾਂਗੇ। ਇਹਦਾ ਕੀ ਹੈ, ਇਹਨੂੰ ਤਾਂ ਕਿਧਰ ਹੀ ਲਾ ਲਾ ਵੱਡੇ ਬੰਦੇ ਨੂੰ ਤਾਂ ਉੱਧਰ ਹੀ ਲੱਗ ਜਾਂਦਾ ਹੈ।
ਹਾਂ, ਇਹ ਤਾਂ ਤੇਰੀ ਗੱਲ ਠੀਕ ਹੈ। ਚੱਲ ਕੋਈ ਨਾ, ਇਹਨੂੰ ਬਰਿਆਤ ਰਹਿ ਕੇ ਭੇਜਦੀ, ਵੋਟਾਂ ਤੋਂ ਬਾਅਦ ਭੇਜਦੀ।
ਕੇਰਾਂ ਤੂੰ ਜਦੋਂ ਦੇਖੋ ਵੋਟਾਂ ਤੋਂ ਬਾਅਦ ਕਿਉਂ ਭੈਣੇ, ਦੇਖੋ ਹੁਣ ਉਹੀ ਗੱਲ, ਸਕੇ ਸਕੇਲੇ ਸੋਡੇ ਉੱਠੇ ਹੈਗੇ, ਅਗਲਾ ਐ ਕਹਿ ਦੂ ਖਮਨੀ ਉਹਨਾਂ ਨੇ ਜਾਣ ਕੇ ਸੱਦ ਲਈ ਭੂਆ ਵੋਟਾਂ ਦੇ ਮਾਰਿਆਂ ਨੇ। ਭੂਆ ਨੂੰ ਤਾਂ ਤੂੰ ਐ ਕਰ, ਇੱਕ ਦਿਨ ਠਹਿਰ ਜਾ, ਸਵੇਰ ਨੂੰ ਜਾਂ ਪਰਸੋਂ ਨੂੰ ਤੂੰ ਲੈਣ ਆ ਜੀ, ਅਸੀਂ ਤੇਰੇ ਨਾਲ ਤੋਰ ਦਿਆਂਗੇ।
ਆਹੋ
ਬਸ ਤੂੰ ਇੰਨਾ ਕਹਿ ਦੀ ਅੜੀਏ ਵੀ MLA ਬਣਾਵਾਂਗੇ ਤੈਨੂੰ।
ਠੀਕ ਆ, ਠੀਕ ਆ, ਚੰਗਾ ਹਰਪ੍ਰੀਤ। ਆਹੋ ਚੱਲ ਠੀਕ ਆ, ਚੰਗਾ। ਮੇਰਾ ਨਾ ਟਾਈਮ ਹੋਇਆ ਪਿਆ ਤੇ ਮੈਂ ਤਾਏ ਕਹਿਣਾ ਗੇੜਾ ਕੱਢਣ ਜਾਣਾ ਪਿੰਡ 'ਚ ਵੋਟਾਂ ਮੰਗਣਾ।
ਨਹੀਂ ਜਾ ਜਾ ਭੈਣੇ, ਤੂੰ ਤਾਂ ਜਾ, ਉਹੀ ਗੱਲ ਆ, ਉਹ ਤਾਂ ਜੇ ਹੈਗੀ ਹੈਗੀ ਹੈ।
ਆਹੋ ਠੀਕ ਆ, ਚੰਗਾ।
ਠੀਕ ਹੈ, ਚੰਗਾ।
ਪਤਾ ਨਹੀਂ ਭੂਆ ਕਾ ਕਲੇਸ਼ ਨਿਬੜਿਆ ਹੋਊ ਕਿ ਨਾ, ਪਤਾ ਨਹੀਂ ਕਿਵੇਂ ਬਣੂ ਗੱਲ।
ਆ ਗਏ?
ਉਹ ਮੈਨੂੰ ਤਾਂ ਚਿੰਤਾ ਹੋਈ ਪਈ ਐ।
ਕਾਦੀ?
ਮਹਾ ਉਹਨਾਂ ਦੇ ਘਰੇ ਕਿੰਨਾ ਕਲੇਸ਼ ਪੈ ਗਿਆ, ਭੂਆ ਦਾ ਪਤਾ ਨਹੀਂ ਕਿਵੇਂ ਬਣਿਆ ਹੋਊ, ਭੂਆ ਕਿਹੜਾ ਮੰਨਦੀ ਹੋਊਗੀ।
ਨਾ ਜਦੋਂ ਤੂੰ ਘਰੇ ਆਏਂਗਾ ਤੈਨੂੰ ਫੇਰ ਹੀ ਪਤਾ ਲੱਗੂ। ਮੰਨਣ ਆਉਂਦਾ ਭੂਆ ਤਾਂ ਕਿਹੜੇ ਵੇਲਿਆਂ ਦੀ ਆਈ ਹੈ।
ਭੂਆ ਆ ਵੀ ਗਈ?
ਆਹੋ, ਭੂਆ ਨੂੰ ਤਾਂ 2 ਘੰਟੇ ਹੋ ਗਏ ਘਰੇ ਆਈ ਨੂੰ।
ਕਮਾਲ ਦੀ ਗੱਲ ਐ।
ਤੇ ਹੋਰ ਹੁਣ
ਉਹ ਮੈਨੂੰ ਤਾਂ ਇਸ ਵਾਰ ਭੂਆ ਮੰਨਣੀ ਨਹੀਂ ਆਉਣ ਵਾਸਤੇ।
ਭੂਆ ਦੀ ਤਾਂ ਨੂੰਹ ਦਾ ਫੋਨ ਵੀ ਆ ਕੇ ਹਟ ਗਿਆ।
ਕੀ ਕਹਿੰਦੀ ਸੀਗੀ?
ਮੈਨੂੰ ਤਾਂ ਲੱਗਦਾ ਸਾਰਾ ਟੱਬਰ ਹੀ ਹੱਲਿਆ ਫਿਰਦਾ ਸਰਪੰਚੀ ਦੇ ਵਿੱਚ, ਭੂਆ ਦੀ ਨੂੰਹ ਤਾਂ ਆਪ ਜਮਾ ਦਿਮਾਗ ਹੱਲਿਆ ਪਏ।
ਕਿ ਉਹ ਵੀ ਸਰਪੰਚ ਨੂੰ ਤੁਹਾਨੂੰ ਫਿਰਦੀ ਐ?
ਗੱਲਾਂ ਇਹੋ ਜਿਹੀਆਂ ਕਰੇ ਕਾਹਨੂੰ ਕਿ ਸਰਪੰਚ ਤੱਕ ਸਾਡਾ ਤਾਇਆ ਉੱਠ ਖੜਾ, ਕਿ ਮੈਂ ਤਾਏ ਕਹਿਣਾ ਜਾਨੀ ਆਂਗੀ, ਅਸੀਂ ਗੇੜਾ ਦੇ ਕੇ ਆਉਂਦੇ ਹਾਂ ਪਿੰਡ 'ਚ। ਮੈਂ ਜ਼ੋਰ ਹੀ ਲਾ ਲਿਆ ਵੀ ਤੂੰ ਭਾਈ ਐਂ ਕਹਿ ਦੀ ਲੈ ਜੀ ਉਹਨੂੰ ਆ ਕੇ, ਚੱਲ ਉਹੀ ਗੱਲ ਤੁਹਾਡੇ ਸਕੇ ਸਕੇਲੇ ਉੱਠੇ ਨਾ ਤੇ 2 ਦਿਨ ਲਾ ਲੈਣ ਦੇ ਭੂਆ ਨੂੰ, ਤੂੰ ਲੈ ਜੀ, ਵੀ ਤੂੰ ਐਂ ਕਹਿ ਦੀ ਵੀ ਭੂਆ MLA ਬਣਾਵਾਂਗੇ ਤੈਨੂੰ ਬੇਬੇ, ਐਂ ਕਹਿ ਦੀ।
ਉਹ ਤੇਰਾ ਭਲਾ ਹੋ ਜੇ, ਸਿੱਧੇ ਹੀ ਲੈ ਸਰਪੰਚੀ ਤੋਂ ਬਾਅਦ MLA ਬਣਾ ਦਾਂਗੇ।
ਹਾਂ
ਉਹ MLA ਆਪਾਂ ਉਹਨੂੰ ਕਿੱਥੋਂ ਬਣਾ ਦਿਆਂਗੇ ਵਿਚਾਰੀ ਨੂੰ? ਉਹਨੂੰ ਤਾਂ ਪਿੰਡ ਦੀ ਕੋਈ ਚੌਕੀਦਾਰ ਨਹੀਂ ਬਣਾਉਂਦਾਗਾ।
ਬੂਮਾ ਮਰ ਜਾ। ਨਹੀਂ ਤੂੰ ਤਾਂ ਆਪ, ਤੇਰਾ ਤਾਂ ਆਪ ਮੈਨੂੰ ਲੱਗਦਾ ਦਿਮਾਗ ਹੱਲ ਗਿਆ। ਜੇ ਸਰਪੰਚਾਂ ਨਾਲ ਹੁਣ ਗੇੜਾ ਦੇਣ ਵਗ ਜਾਏ ਨਾ, ਪਾਗਲ ਤਾਂ ਨਹੀਂ ਹੋ ਗਏ ਕਿਤੇ?
ਉਹ ਤੂੰ ਕੀ
ਇਹੀ ਗੱਲਾਂ ਉਹ ਕਰਦੀ ਸੀ। ਉਹ ਕਹਿਣੇ ਆਪਾਂ ਕਿਹੜਾ MLA ਬਣਾਈ ਜਾਂਦੇ ਉਹਨੂੰ, ਆਪਣੇ ਹੱਥ 'ਚ ਕੀ ਹੈ?
ਕਹਿਣਾ ਤਾਂ ਹੈਗਾ, ਮੇਰੀ ਗੱਲ ਸੁਣ, ਫੇਰ ਉਹ ਹੁਣ ਤਾਂ ਸਰਪੰਚੀ ਦੇ ਉਹ ਕਰੀ ਜਾਂਦੀ ਹੈ, ਉਹ ਫੇਰ ਉਹ ਕਹੀ ਮੈਨੂੰ MLA ਬਣਾਓ।
ਕਹਿਣੇ ਹੀ ਹੈ। ਹਾਂ ਹੀ ਉਹ ਕਹਿੰਦੀ ਸੀ ਕਿ ਜੇ ਭੈਣੇ MLA ਮੈਂ ਕਹਤਾ, ਇਹਦੇ ਤਾਂ MLA ਦਾ ਭੂਤ ਸਵਾਰ ਹੋ ਜੂ, ਆਖੂ ਮੈਨੂੰ MLA ਬਣਾਓ।
ਉਹ ਫਿਰ ਉਹਨਾਂ ਨੂੰ ਪਤਾ ਹੀ ਹੈ ਭੂਆ ਦੇ ਸੁਭਾਅ ਦਾ, ਨਾ ਮੈਨੂੰ ਪਤਾ ਹੈਗਾ, ਉਹ ਤਾਂ ਫਿਰ ਉਹੀ ਗੱਲ ਦਰਵਿੱਦ ਫੜ ਲੈਂਦੀ ਹੈ
ਫਿਰ ਹੁਣ ਮੈਂ ਤਾਂ ਕਿਸੇ ਲੋਟ ਖੜਾ ਛਡਾਉਣੀ ਸੀ, ਮੈਂ ਤਾਂ ਐਂ ਕਹਤਾ ਭੂਆ ਨੂੰ, ਮੇਰੇ ਤੇ ਜਿਹੜਾ ਮੂੰਹ ਚ ਆਇਆ ਬੋਲਤਾ। ਮੈਂ ਆਖਿਆ ਭੂਆ ਤੈਨੂੰ MLA ਬਣਾਵਾਂਗੇ।
ਨਾ। ਫਿਰ ਭੂਆ ਹੁਣ ਟਿਕ ਗਈ ਫਿਰ।
ਭੂਆ ਤਾਂ ਕਹਿੰਦੀ ਮੈਂ ਤਾਂ MLA ਬਣੂੰਗੀ ਹੁਣ। ਮੈਂ ਆਖਿਆ ਜਿਹੜਾ ਤੇਰਾ ਜੇਠ ਬਣਦਾ ਨਾ ਸਰਪੰਚ, ਉਹੀ ਗੱਲ, ਉਹ ਤਾਂ ਤੇਰੇ ਮੂਹਰੇ ਲੱਗੂਗਾ ਕੱਲ ਨੂੰ ਜੇ ਤੂੰ MLA ਬਣੀ।
ਹਾਂ, ਉਹ ਤਾਂ ਤੂੰ ਨਾ ਪੂਰੇ ਸ਼ਾਸਤਰ ਦਿਮਾਗ ਦੀ ਹੈ ਹਨਾ।
ਲੈ
ਉਹ ਮੈਨੂੰ ਪਤਾ ਲੈ ਭੂਆ ਤਾਂ ਲਾਈ ਲੱਗੀ ਹੈ। ਉਹਨੂੰ ਤਾਂ ਮੇਰੀ ਗੱਲ ਸੁਣ, ਤੂੰ ਤਾਂ MLA ਕਿਹਾ, ਜਿਵੇਂ ਉਹਨੂੰ MP ਕਹਤਾ, ਉਹ ਤਾਂ MP ਬਣਨ ਨੂੰ ਵੀ ਤਿਆਰ ਹੋ ਜੂਗੀ।
ਨਾਲੇ ਭੂਆ ਉਹ ਮੇਰੇ ਤਾਂ ਯਾਦ ਹੀ ਨਹੀਂ ਆਇਆ, ਨਹੀਂ ਮੈਂ ਪਹਿਲਾਂ MP ਕਹਿ ਦਾਂਦੀ, ਮੇਰੇ ਤਾਂ ਮੂੰਹ ਚੋਂ MLA ਨਿਕਲ ਗਿਆ। ਤੇ ਭੂਆ ਦੀ ਨੂੰਹ ਕਹਿੰਦੀ MLA ਭੈਣੇ ਕਹਿ ਤਾਂ ਦਿੱਤਾ, ਕਿ ਜੇ ਮੈਂ ਕਹਤਾ ਉਹ ਕਿ ਜੇ ਜਿੱਦ ਫੜ ਲਈ ਫਿਰ ਕੀ ਕਰਾਂਗੇ? ਮੈਂ ਆਖਿਆ ਫਿਰ ਕਹਾਂਗੇ ਪ੍ਰਧਾਨ ਮੰਤਰੀ ਬਣਾ ਦਿਆਂਗੇ, ਮੁੱਖ ਮੰਤਰੀ ਬਣਾ ਦਿਆਂਗੇ, ਆਪਾਂ ਤਾਂ ਕਹਿਣੀ ਹੈ।
ਉਹ ਆਪਾਂ ਤਾਂ ਸਰਪੰਚੀ ਟਾਲਣੀ ਹੈ ਪਰੇ।
ਆਹੋ, ਕਿਹੜਾ ਸਰਪੰਚ ਬਣ ਗਿਆ ਤਾਇਆ, ਮੁੜ ਕੇ ਕਿਹਨੇ MLA ਬਣਨਾ, ਕਿਹਨੇ, ਉਹੀ ਗੱਲ ਉਹ।
ਉਹ ਦੇਖ ਲੈ, ਊਂ ਤਾਂ ਭੂਆ ਸਿਆਣੀ ਬਣੀ ਹੈ ਹਨਾ, ਵੀ ਜਦੋਂ ਤੁਹਾਡੇ ਘਰਾਂ 'ਚ ਬੰਦਾ ਦੇਖ ਲੈ ਵੀ ਉੱਠਿਆ ਕਿ ਤੂੰ ਉਹਦੇ ਬਰੋਬਰ ਉੱਠਦੀ ਤੂੰ ਸੋਹਣੀ।
ਹਾਂ
ਉਹ ਮੈਨੂੰ ਲੈ ਉਂਗਲਾਂ ਵਾਲੀਆਂ ਬੁੜੀਆਂ ਤਾਂ ਹੀ ਤੈਨੂੰ ਉਠਾਉਣ ਨੂੰ ਫਿਰਦੀਆਂ ਸੀ ਵੀ ਆਪੇ ਹੀ ਲੜੀ ਜਾਣਗੇ ਘਰ ਘਰ।
ਉਹ ਜੇ ਮੈਂ ਤੈਨੂੰ ਦੱਸਾਂ, ਜੇ ਘਰਾਂ ਦਾ ਹੁੰਦਾ ਫਿਰ ਵੀ ਚੱਲ ਜਾਂਦਾ ਹੁੰਦਾ, ਚੱਲ 10 ਘਰ ਛੱਡ ਕੇ ਹੁੰਦਾ ਬੰਦਾ, ਜਦੋਂ ਸਕਾ ਹੁਣ ਉਹੀ ਗੱਲ ਤਾਇਆ ਉੱਠਿਆ ਇਹਨਾਂ ਦਾ, ਤੇ ਹੁਣ ਤਾਈ ਨੂੰ ਇਹ ਕਿਵੇਂ ਉੱਠ ਸਕਦੀ ਏ?
ਦੇਖ ਲੈ ਹਨਾ, ਉਹ ਜਮੀ ਇਹਦਾ
ਕਹਿੰਦੀ ਨਾ ਤਾਈ ਤਾਂ ਵਿਚਾਰੀ ਸਾਡੇ ਕਹਿੰਦੀ ਐ ਵੀ ਆ ਕੇ ਵਗ ਗਈ ਵੀ ਭਈ ਪੈਰੀਂ ਹੱਥ ਵੀ ਲਾ ਦਾਂਗੇ, ਹੋਰ ਕੀ ਅਸੀਂ ਕਰ ਸਕਦੇ ਆਂਗੇ, ਤੇ ਭੂਆ ਤਾਂ ਕਿਸੇ ਗੱਲ ਤੇ ਨਹੀਂ ਆਈ।
ਉਹ ਲੋਕ ਤੈਨੂੰ ਪਤਾ ਹੈ ਉਂਗਲਾਂ ਵਾਲੇ ਐ, ਇਹ ਭਰਾਵਾਂ ਭਰਾਵਾਂ ਨੂੰ ਲੜਾਉਂਦੇ ਨੇ, ਸਰਪੰਚੀਆਂ ਕਾਹਦੀਆਂ ਨੇ, ਭਰਾਵਾਂ ਭਰਾਵਾਂ 'ਚ ਫੁੱਟ ਪਾਉਣੀ ਐ।
ਹਾਂ ਆਹੋ, ਉਹ ਕਹਿੰਦੀ ਫੁੱਫੜ ਗਾਲਾਂ ਦੇਈ ਜਾਂਦਾ ਅੰਦਰ ਬੈਠਾ, ਫੁੱਫੜ ਕਹਿੰਦਾ ਵੀ ਮੇਰੇ ਭਰਾ ਦੇ ਖਿਲਾਫ ਹੁੰਦੀ ਹੈਗੀ, ਤੇ ਫੁੱਫੜ ਤਾਂ ਕਹਿੰਦੀ ਬਾਹਰ ਨਹੀਂ ਖੋਲਦਾ, ਉਹ ਕਹਿੰਦੀ ਵਿਚਾਰੀ ਕਹਿੰਦੀ ਅੰਦਰ ਬੈਠਾ ਹੈਗਾ।
ਉਹ ਉਹਨੂੰ ਐ ਵੀ ਕਦੇ ਕਿਤੇ ਮਗਰ ਲਾ ਕੇ ਚਾਰ ਬੁੜੀਆਂ ਦੇ ਕਾਗਜ਼ ਕੂਗਜ਼ ਨਾ ਭਰਿਆ ਪਿਆ ਹੋ ਹੀ ਜਾਂਦਾ ਸਿਆਣੇ ਬੰਦੇ ਨੂੰ ਤਾਂ।
ਨਾਲੇ ਸਰਪੰਚੀ ਕਿਹੜਾ ਐਂ ਲਈ ਜਾਂਦੀ ਹੈ, ਲੱਖਾਂ ਦੇ ਲੱਖ ਲੱਗਦੇ ਹੈਗੇ।
ਕੋਈ ਜਦੋਂ ਨਹੀਂ ਦਿਲਚਸਪੀ ਨਹੀਂ, ਲੱਖਾਂ ਦੇ ਲੱਖ ਤੋਂ ਉਹ ਲਾ ਦੇਣਗੇ, ਇਹੀ ਜੀ ਕੋਈ ਗੱਲ ਨਹੀਂ।
ਉਹ ਕਹਿੰਦੀ ਵੀ ਉਹ ਤਾਂ ਭਾਈ ਸਾਰਾ ਪਰਿਵਾਰ ਪਿੱਛੇ ਆ ਉਹਨਾਂ ਦਾ ਤਾਂ।
ਹਾਂ, ਜਦੋਂ ਉਹਨਾਂ ਦਾ ਆਪਦਾ ਹੀ ਬੰਦਾ ਖੜਾ ਹੋ ਰਿਹਾ, ਫੁੱਫੜ ਦਾ ਭਰਾ ਆਇਆ ਲੈ ਹੁਣ ਸਕਾ, ਫਿਰ ਉਹਨੂੰ ਵਿਚਾਰੇ ਹੁਣ ਕੀ ਕਹਿਣਗੇ ਉਹ।
ਹਾਂ ਹਾਂ, ਕੀ ਕਹਿਣਾ ਸੀ ਭੂਆ?
ਚੱਲ ਮੈਂ ਕਰਦਾ ਭੂਆ ਨਾਲ ਗੱਲ,
ਭੂਆ ਨੂੰ ਹੁਣ ਦੇਖ ਮੈਂ ਕਹਿਤਾ ਉਹੀ ਗੱਲ ਤੇ ਰਹੀ ਵੀ ਭੂਆ ਤੈਨੂੰ MLA ਬਣਾਵਾਂਗੇ, ਮੇਰੀ ਉੱਤੋਂ ਤੱਕ ਪਹੁੰਚ ਆਇਆ, ਮੈਂ ਕਹਿ ਕੇ ਕਰਵਾ ਦੂੰ ਤੈਨੂੰ।
ਉਹ ਮੈਂ ਕਹਿ ਦੂੰ ਬਥੇਰਾ, ਹੁਣ ਤਾਂ ਮੈਂ ਗੱਲ ਨੂੰ ਸਾਂਭ ਲੂੰਗਾ।
ਆਹੋ ਸਾਂਭਣੀ ਤਾਂ ਪਊਗੀ ਹੁਣ, ਸਾਰੇ ਟੱਬਰ ਦੀ ਦਿਮਾਗ ਖਰਾਬ ਹੋਇਆ ਪਿਆ ਜਮਾ।
ਅੱਧਾ ਪਿੰਡ ਦਿੰਦਾ ਸਾਥ ਜੱਟ ਦਾ, ਅੱਧਾ ਪਿੰਡ ਅੱਕਿਆ ਪਿਆ, ਅੱਧਾ ਪਿੰਡ ਦਾ ਸਾਥ ਦਿੰਦਾ ਹੈ।
ਸਤਿ ਸ੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ। ਆ ਗਿਆ ਭਾਈ ਗੁਰਲਾਲ?
ਭੂਆ ਕਿਵੇਂ ਆਹ ਗੱਲ ਪਖਾਣੇ ਜੇ ਪਾਈ ਜਾਂਦੀ ਸੀਗੀ?
ਬੇ ਫਿਰ ਮੈਂ ਉੱਠਣਾ ਸੀ ਸਰਪੰਚੀ ਚ ਗੁਰਲਾਲ।
ਅੱਛਾ ਭੂਆ, ਫੇਰ ਕੀ ਗੱਲ ਬਣੀ?
ਤੇ ਆਹ ਸਾਡੀ ਬਹੂ ਹੀ ਨਹੀਂ ਪੈਰ ਤੇ ਪਾਣੀ ਪੈ ਦਿੰਦੀ ਹੈ। ਤੇਰੇ ਫੁੱਫੜ ਦਾ ਘੱਟ ਕਹਿੰਦੇ ਇਹੀ, ਉਹ ਤਾਂ ਕਹਿੰਦਾ ਚੱਲ ਤੇਰੀ ਮਰਜ਼ੀ ਆ, ਮੈਨੂੰ ਨਹੀਂ ਪਤਾ।
ਲੈ ਦੇਖ ਲੈ ਹੈ, ਤੇਰੀ ਨੂੰਹ ਨੂੰ ਭਲਾ ਕੀ ਹੈ, ਜੇ ਤੂੰ ਸਰਪੰਚ ਨਹੀਂ ਬਣ ਜੇ ਭੂਆ, ਐਦੂ ਚੰਗਾ ਕੀ ਹੈ?
ਹਾਂ, ਇਹਨੂੰ ਆਇਆ ਉਹਦੇ ਉਂਗਲ ਤੇ ਚੜੀ ਫਿਰਦੀ ਆ ਤਾਈ ਦੀ ਤੇ ਆਪਦੀ ਤੇ।
ਅੱਛਾ
ਉਹਨੇ ਬਰਿਆ ਰੱਖੀ ਮਗਰ ਲਾ ਛੱਡੀ ਉਹਨੇ।
ਅੱਛਾ, ਉਹ ਦੂਜੇ ਘਰਾਂ ਤੁਹਾਡੇ ਸਰਪੰਚ ਉੱਠੇ ਨੇ ਹੈ।
ਆਹੋ, ਉੱਠਿਆ ਵਾਲਾ ਅਸੀਂ ਘੱਟ ਆ ਨਾ ਨਾਲ।
ਭੂਆ ਮੈਂ ਤੈਨੂੰ ਐਂ ਕਹਿੰਦਾ ਸੀਗਾ, ਉਸੇ ਘਰ ਦਾ ਘਰ ਹੋਣਾ, ਲੜਦੇ ਸੋਹਣੇ ਨਹੀਂ ਲੱਗਦੇ ਲੋਕ, ਤੁਹਾਨੂੰ ਕਿਤੇ ਲੜਾ ਨਾ ਦੇਣਾ, ਮੈਂ ਤਾਂ ਐਂ ਕਹਿਣਾ।
ਹਾਂ, ਲੜਾਂਗੇ ਤਾਂ ਅਸੀਂ ਕੀ, ਕੌਣ ਲੜੂਗਾ ਮੇਰੇ ਨਾਲ? ਕੋਈ ਨਹੀਂ ਲੜਦਾ। ਜਦੋਂ ਉਹ ਤਾਂ ਮੁੰਡਾ ਤਾਂ ਬਹੂ ਉਧਰ ਹੋ ਰਹੇ ਆ, ਮੈਂ ਇਕੱਲੀ ਆ, ਮੇਰਾ ਕੋਈ ਕੀ ਕਰ ਦੂਗਾ?
ਭੂਆ ਮੇਰੀ ਗੱਲ ਸੁਣ, ਜਦੋਂ ਪਹਿਲਾਂ ਤੇਰੇ ਘਰ ਦੇ ਬੰਦੇ ਉਧਰ ਹੋਏ ਬੈਠੇ ਨੇਗੇ, ਉਹ ਤੈਨੂੰ ਵੋਟਾਂ ਕੌਣ ਪਾਊ?
ਹਾਂ ਹਾਂ,
ਤੇਰੇ ਨਾਲ ਹੈ ਵੀ ਕੋਈ ਕਿ ਨਾ?
ਮੇਰੇ ਨਾਲ ਤਾਂ ਵੀ ਅੱਧੋਂ ਜੇ ਕਹਿੰਦੇ ਨੇ ਪੌਣੀ ਚੀਜ਼ ਹੁੰਦੀ ਹੈ ਜਿਹੜੀ, ਮੇਰੇ ਨਾਲ ਤਾਂ ਸਵਾਈ ਚੀਜ਼ ਹੈ।
ਅੱਛਾ
ਸਵਾਇਆ ਪਿੰਡ ਮੇਰੇ ਕੰਨੀ ਆ।
ਉਹ ਭੂਆ ਮੈਨੂੰ ਤਾਂ ਲੱਗਦਾ ਨਹੀਂ, ਮੈਨੂੰ ਤਾਂ ਲੱਗਦਾ ਤੇਰੇ ਵੀ ਨਹੀਂ ਅੱਧਾ ਪਿੰਡ ਵੀ ਨਹੀਂ ਹੋਣਾਗਾ।
ਉਹਦਾ ਜੇ ਇਹਨਾਂ ਦਾ ਤਾਇਆ ਨਾ, ਉਹ ਤਾਂ ਫੁਕਰਾ ਸੀਗਾ, ਹਰੇਕ ਨੂੰ ਗਾਲਾਂ ਦੇ ਆਉਂਦਾ, ਹਰੇਕ ਨਾਲ ਲੜਿਆ ਆਉਂਦਾ। ਮੇਰੀ ਤਾਂ ਬਾਹਲੀ ਬਣਦੀ ਹੈ ਪਿੰਡ 'ਚ ਕੁੜੀਆਂ ਬੁੜੀਆਂ ਨਾਲ ਸਾਰੀਆਂ ਨਾਲ।
ਅੱਛਾ
ਉਹ ਤਾਂ ਕਹਿੰਦੀ ਤੂੰ ਉੱਠ ਤਾਈ, ਤੈਨੂੰ ਸਰਪੰਚ ਨਹੀਂ ਬਣਾਵਾਂਗੇ।
ਭੂਆ ਮੈਨੂੰ ਪਤਾ ਤੈਨੂੰ ਬੁੜੀਆਂ ਕਹਿ ਕੇ ਗਈਆਂ ਹੋਣੀਆਂ ਘਰੇ ਆ ਕੇ ਹਨਾ।
ਹਾਂ, ਬੁੜੀਆਂ ਨੇ ਬਾਲੀਆਂ ਨੇ ਆਖਿਆ, ਕਹਿੰਦੀ ਤਾਂ ਬੰਦਿਆਂ ਦੇ ਦਾਰੂ ਨਾਲ ਡਕਾ ਕੇ ਤੋਰ ਦਿਆਂਦਾ, ਕਹਿੰਦਾ ਬੰਦਿਆਂ ਨੂੰ।
ਭੂਆ ਮੇਰੀ ਗੱਲ ਸੁਣ ਲੈ, ਉਹ ਬੁੜੀਆਂ ਦੀ ਕੋਈ ਜ਼ਬਾਨ ਤਾਂ ਹੁੰਦੀ ਨਹੀਂ, ਉਹ ਤੇਰੀ ਮਰਜ਼ੀ ਐ, ਤੈਨੂੰ ਕਦੇ ਹਰਾ ਨਾ ਦੇਣ।
ਬੁੜੀਆਂ ਦੀ ਤਾਂ ਐਵੇਂ ਲੱਗਦਾ ਬਥੇਰੀ ਜਵਾਨ ਹੁੰਦੀ ਹੈ, ਬੁੜੀਆਂ ਅੱਕੀਆਂ ਪਈਆਂ ਸ਼ਰਾਬਾਂ ਤੋਂ, ਡਕਾ ਕੇ ਭੇਜ ਦਿੰਦੇ ਅੱਖ ਨੇ।
ਭੂਆ ਜੀ ਤੈਨੂੰ ਹੋਰ, ਭੂਆ ਮੇਰੀ ਗੱਲ ਸੁਣ, ਉਹ ਛੱਡ ਪਰੇ ਮੈਂਬਰੀਆਂ ਸਰਪੰਚੀਆਂ ਨੂੰ, ਉਹ ਚ ਤੈਨੂੰ MLA ਬਣਾ ਦਈਏ।
ਹਾਂ, ਆਏ ਮੇਲੇ ਤੁਸੀਂ ਤਾਂ ਮੈਨੂੰ ਤਾਂ ਲਾ ਦਿਆ ਇੱਕੋ ਹੀ ਦੋਨੇ ਜੀ ਊਂ ਹੀ ਬਰਿਆਉਂਦੇ ਹੋਵੋਗੇ ਮੈਨੂੰ। ਆਏ ਮੇਲੇ ਵੇਲੇ ਵੀ ਤੁਸੀਂ ਰੌਲਾ ਪਾਉਂਗੇ।
ਭੂਆ ਲੈ ਮੇਰੀ ਗੱਲ ਸੁਣ, ਤੈਨੂੰ ਬਰਿਆਉਣ ਨੂੰ ਕੀ ਤੂੰ ਕੋਈ ਨਿਆਣੀ ਹੈਗੀ? ਉਹ ਤੇਰੇ ਨਾਲ ਜਦੋਂ ਇੰਨੀਆਂ ਵੋਟਾਂ ਨੇ, ਤੂੰ ਤਾਂ ਫਿਰ ਐਮਐਲਏ ਵੀ ਬਣ ਸਕਦੀ ਐ।
ਆਏ ਮੇਲੇ ਤਾਂ ਫਿਰ ਹੁਣ ਕਈ ਪਿੰਡਾਂ ਦੀਆਂ ਹੋਣਗੀਆਂ।
ਹਾਂ ਫਿਰ ਕਈ ਪਿੰਡਾਂ ਦੀ, ਮੇਰੀ ਗੱਲ ਸੁਣ, ਉਹ ਪਿੰਡ ਨੂੰ ਛੱਡ ਪਰੇ, ਇੱਕ ਪਿੰਡ ਦਾ ਕੀ ਹੈ, ਫਿਰ ਤੈਨੂੰ ਕਈ ਪਿੰਡਾਂ ਦੀ ਬਣਾਵਾਂਗੇ, ਤੈਨੂੰ ਐਮਐਲਏ ਬਣਾ ਦਿਆਂਗੇ ਤੈਨੂੰ।
ਹਾਂ, ਫਿਰ ਤਾਂ ਕਈ ਪਿੰਡਾਂ 'ਚ ਜਾਣਾ ਪਿਆ ਕਰੂਗਾ ਜੀਪਾਂ ਗੱਡੀਆਂ ਲੈ ਕੇ।
ਫੇਰ ਕੀ ਹੁੰਦਾ ਹੈ, ਤੇਰੇ ਕੋਲੇ ਕਿਹੜਾ ਕੁਛ ਹੈ ਨਹੀਂ ਸੁੱਖ ਨਾ। ਨਾਲੇ ਹਾਂ, ਨਾਲੇ ਤਾਂ ਅਹੁਦਾ ਵੱਡਾ ਹੋ ਜੂ ਨਾ, ਮੇਰੇ ਫੁੱਫੜ ਨੂੰ ਮੈਂ ਸਮਝਾ ਦੂੰਗਾ, ਉਹ ਰੁਪਈਏ ਤਾਂ ਬਥੇਰਾ ਲਾ ਦੂ।
ਹਾਂ, ਉਹ ਤਾਂ ਇਹਦੇ ਨਾਲ ਵੱਡੇ ਅਹੁਦੇ ਤੇ ਹੋ ਜਾਂਗੇ। ਹਾਂ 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 ਹਾਂ,
ਉਹ ਨਾ ਹੁਣ ਐਂ ਡਰਦਾ ਹੈ ਵੀ ਅਸੀਂ ਭਰਾ ਭਰਾ ਵੀ ਅਸੀਂ ਕਾਹਨੂੰ ਆਪ ਚ ਸਿੰਗ ਪਾਉਣੇ ਨੇ।
ਆਹੋ, ਬਸ ਉਹਨਾਂ ਦੀ ਆਪ 'ਚ ਬਣਦੀ ਵਾਲੀ ਆ ਭਰਾਵਾਂ ਭਰਾਵਾਂ ਦੀ।
ਹਾਂ, ਉਹ ਵਿਚਾਰਾ ਐਂ ਗੱਲ ਸੋਚਦਾ ਹੈਗਾ।
ਹਾਂ ਹਾਂ,
ਤੇ ਉਹ ਤੇਰੀ ਮਰਜ਼ੀ ਹੁੰਦਾ, ਤੂੰ ਸਿਆਣੀ ਐ, ਇਹਨਾਂ ਕੰਮਾਂ 'ਚ ਕਿਸੇ ਨੇ ਕੁਛ ਕੱਢਿਆ ਤਾਂ ਹੀ ਨਹੀਂ ਕਦੇ। ਆ ਜਿਹੜੀਆਂ ਤੈਨੂੰ ਬੁੜੀਆਂ ਕਹਿਣੀਆਂ ਫਿਰਦੀਆਂ ਨਾ, ਵੋਟਾਂ ਬਾਟਾਂ ਦੇ ਨਹੀਂ ਪਤਾ ਤੈਨੂੰ ਪਾਉਣ ਜਾਂ ਨਾ ਪਾਉਣ।
ਚੱਲ ਗੱਲਾਂ ਤੇਰੇ ਆਖੇ ਤੋਂ ਮੈਂ ਹਟ ਜਾਣੀ ਆ, ਊਂ ਤਾਂ ਨਹੀਂ ਮੈਂ ਹਟਦੀ ਸੀਗੀ।
ਹਾਂ ਭੂਆ, ਐਂ ਤਾਂ ਤੂੰ ਬਾਹਲੀ ਸਿਆਣੀ ਐ ਹਨਾ, ਮੇਰੀ ਗੱਲ ਮੰਨ ਜਾਣੀ, ਪਰ ਤੂੰ ਮੇਰੀ ਇੱਕ ਗੱਲ ਪੱਲੇ ਬੰਨ ਲਈ, ਐਮਐਲਏ ਤੈਨੂੰ ਲਾਜ਼ਮੀ ਬਣਾਵਾਂਗੇ।
ਹਾਂ, ਮੈਂ ਤੁਹਾਡੇ ਆਖੇ ਤੋਂ ਮੰਨ ਲੈਣੀ ਆ। ਹਾਂ, ਚੱਲ ਮੈਨੂੰ ਆਏ ਵੇਲੇ ਵੇ ਨਾ ਰੋਕਿਓ।
ਮਹਾ ਜਮਾ ਤੇਰੇ ਨਾਲ ਨਾ, ਸਾਡੀ ਤਾਂ ਕਾਰ ਤੇਰੇ ਨਾਲ ਹੀ ਰਿਹਾ ਕਰੂਗੀ।
ਚੰਗਾ ਚੰਗਾ, ਬਸ ਫਿਰ ਉਹਦਾ ਨਾ ਸੋਨੂੰ ਵੀ ਐ ਹੋ ਜੂ ਵੀ ਸਾਡੀ ਭੂਆ ਐਮਐਲਏ ਆ।
ਹਾਂ, ਗੱਡੀ ਨਾਲ ਹੀ ਲਾ ਕੇ ਰੱਖਾਂਗੇ ਤੇਰੇ। ਭੂਆ ਤੂੰ ਚਾਹ ਪਾਣੀ ਪੀ ਲਿਆ ਸੀਗਾ?
ਹਾਂ, ਚਾਹ ਪਾਣੀ ਪੀ ਲਿਆ ਗੁਰਲਾਲ ਮੈਂ, ਕੋਈ ਨਹੀਂ, ਬਸ ਤੂੰ ਨਾ ਸੋਚ ਕਰ ਫਿਰ।
ਹਾਂ ਚੰਗਾ ਭੂਆ, ਤੈਨੂੰ ਹੁਣ ਐਮਐਲਏ ਬਣਾਵਾਂਗੇ, ਐਮਐਲਏ।
ਚੰਗਾ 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 ਚੰਗਾ। ਲੈ ਇਹ ਵੀ ਆਦਾ ਐਮਐਲਏ ਬਣਾਵਾਂਗੇ, ਇਹਦੀ ਬਹੂ ਵੀ ਆਦੀ ਐਮਐਲਏ ਬਣਾਵਾਂਗੇ। ਜਵਾਕਾਂ ਵਾਂਗੂ ਮੈਂ ਤਾਂ ਲੱਗਦੀ ਮੈਨੂੰ ਵੀ ਬਰਿਆਈ ਜਾਂਦੇ ਆ। ਮੈਂ ਸਰਪੰਚ ਨਹੀਂ ਤਾਂ ਬਣ ਜਾਂਦੀ ਜੇ ਇਹਨਾਂ ਇਹ ਮੈਨੂੰ ਸਾਥ ਦਿੰਦੇ, ਇਹ ਵੀ ਨਹੀਂ ਮੈਨੂੰ ਸਾਥ ਦਿੰਦੇ, ਇਹ ਵੀ ਸਾਡੀ ਬਹੂ ਮਗਰ ਹੀ ਲੱਗ ਗਏ, ਝੁਕਦੇ ਪਾ ਲੜੇ ਦਾ ਹਰੇਕ ਹੀ।
ਤੇ ਉਹ ਬੈਠੀ ਹੈ ਬੇਬੇ ਤਾਂ। ਬੇਬੇ ਲੈ ਮੈਨੂੰ ਆਪਣੀ ਬੱਸ ਟੱਪ ਜੂਗੀ, ਮੈਂ ਤਾਂ ਤੈਨੂੰ ਲੈਣ ਆਈ ਹਾਂ।
ਹਾਂ, ਆਉਂਦੀ ਹੈ ਮੇਰੇ ਮਗਰੀ
ਹਰਪ੍ਰੀਤ ਹੋਰਾਂ ਨੂੰ ਬੋਲ ਮਾਰ, ਚੱਲ ਗਏ ਆਪਾਂ ਤਾਂ ਪਿੰਡ।
ਬੂ, ਮੇਰੇ ਮਗਰੀ ਆ ਗਈ, ਤੂੰ ਕੀ ਲੈਣ ਆ ਗਈ?
ਤੇ ਮਗਰ ਹੀ ਆਉਣਾ ਹੀ ਸੀ, ਘਰ ਪਤਾ ਸੁੰਨਾ ਸੁੰਨਾ ਹੋਇਆ ਪਿਆ, ਆਪ ਤਾਂ ਵੋਟਾਂ ਵਾਲੇ ਮਗਰ ਤੁਰੇ ਫਿਰਦੇ ਆਂਗੇ।
ਫਿਰ ਹੁਣ ਮੇਰੇ ਬਿਨਾਂ ਸਾਰ ਲੈਂਦੀ।
ਤੇਰੇ ਬਿਨਾਂ ਕਿੱਥੇ ਸਰਦਾ ਬੇਬੇ, ਜੇ ਹੁਣ ਕਿਸੇ ਨਾਲ ਉਹੀ ਗੱਲ ਲੇਲੇ ਪੇਪੇ ਕਰਾਂਗੇ, ਕਿਸੇ ਦੇ ਮੂਹਰੇ ਲੱਗ ਕੇ ਤੁਰਾਂਗੇ ਐਮਐਲਏ ਵੇਲੇ ਤਾਂ ਫੇਰ ਹੀ ਤੈਨੂੰ ਵੋਟਾਂ ਪੈਣਗੀਆਂ।
ਐਮਐਲਏ ਦਾ ਮੈਂ ਬਣ ਕੇ ਰਹੂੰ ਫਿਰ, ਜੇ ਮੈਨੂੰ ਸਰਪੰਚਣੀ ਨਹੀਂ ਬਣਨ ਦਿੰਦੀ।
ਤਾਏ ਨੇ ਤੇ ਤਾਈ ਨੇ ਕਿਹਾਗਾ ਵੀ ਜੇ ਅਸੀਂ ਸਰਪੰਚ ਬਣ ਕੇ ਜਿੱਤ ਗਏ, ਅਸੀਂ ਪੂਰੀ ਫੁੱਲ ਸਪੋਰਟ ਕਰਾਂਗੇ ਐਮਐਲਏ ਬਣਾਉਣ ਵਾਸਤੇ।
ਹਾਂ,
ਤਾਂ ਉਹ ਆ ਗਈ ਹਰਪ੍ਰੀਤ।
ਆਹੋ ਫਿਰ
ਸਤਿ ਸ੍ਰੀ ਅਕਾਲ ਭੈਣੇ।
ਲੈ ਕੁੜੇ ਭੈਣੇ, ਸਤਿ ਸ੍ਰੀ ਅਕਾਲ ਭੈਣੇ, ਲੈ ਕੁਰਸੀ ਲੈ ਲਾ, ਲੈ ਬੈਠੋ।
ਲੈ ਬਾਈਗੀ ਕੋਈ ਨਹੀਂ।
ਹੋਰ ਸੁਣਾ, ਸਾਰੇ ਠੀਕ ਸੀ ਪਰਿਵਾਰ ਚ?
ਠੀਕ ਆ, ਠੀਕ, ਹਾਂ ਠੀਕ ਆ, ਵਧੀਆ। ਤੂੰ ਦੱਸ ਕਿਵੇਂ ਆ?
ਲੈ ਮਗਰੀ ਆ ਗਈ ਮੈਨੂੰ ਲੈਣ, ਮੈਂ ਕੀ ਕਰਨਾ ਸੀ ਹੁਣ ਜਾ ਕੇ ਉੱਥੇ?
ਭੂਆ ਫਿਰ ਜਦੋਂ ਹੁਣ ਉਹ ਸਾਦੇ ਹੋਣਗੇ।
ਤਾਏ ਕਹਿੰਦੇ ਬੁਲਾਇਆਗਾ, ਕਹਿੰਦੇ ਤਾਈ ਕਹਿੰਦੀ ਮੈਂ ਤਾਂ ਪੈਰੀ ਹੱਥ ਲਾ ਦੂੰ ਭਾਈ ਤੇਰੀ ਮਾਂ ਦੇ।
ਆਹੋ, ਹੁਣ ਤਾਂ ਲਾ ਦੂਗੀ ਭਾਈ ਹੱਥ।
ਬੇਬੇ
ਭੂਆ ਹੁਣ ਤਾਂ ਮੌਕਾ ਪੈਰੀਂ ਹੱਥ ਲਵਾਉਣ ਦਾ, ਹੁਣ ਤਾਂ ਲਵਾ ਲਾ।
ਹਾਂ,
ਆਹੋ,
ਨਾਲ ਲਿਆਉਂਦੀ ਨਾ ਉਹਨੂੰ ਵੀ ਚੱਲ ਤਾਈ ਤੂੰ ਇਹ ਆ ਉੱਥੇ।
ਉਹ ਫਿਰ ਵੋਟਾਂ ਦਾ ਕਰਕੇ ਨਹੀਂ ਆਈ।
ਲੈ ਉਹ ਇੱਥੇ ਫੇਰ ਆ ਜੂਗੀ, ਕੋਈ ਨਹੀਂ, ਫੇਰ ਮਾਰ ਜਿਓ ਗੇੜਾ, ਦੋਨੇ ਜੋ ਸਰਪੰਚ ਬਣ ਗਏ।
ਨਾਲੇ ਹਰਪ੍ਰੀਤ, ਤਾਏ ਨੇ ਤੇ ਤਾਈ ਨੇ ਮੈਨੂੰ ਕਿਹਾ ਹੈ ਵੀ ਐਮਐਲਏ ਦੀਆਂ ਵੋਟਾਂ ਪੂਰੀਆਂ ਫੁੱਲ ਪਵਾਵਾਂਗੇ ਤੇਰੀ ਮਾਂ ਨੂੰ।
ਲੈ ਫਿਰ ਮੈਂ ਵੀ ਐਂ ਆਖਣ ਜੋਗਰੀ ਰਹਿੰਦੀ ਵੀ ਮੈਨੂੰ ਉਹਦੇ ਪੇਕਿਆਂ ਤੋਂ ਲਿਆਈ ਸੀ ਪੈਰੀ ਹੱਥ ਲਾ ਕੇ ਸਰਪੰਚ ਨਹੀਂ ਬਣਨ ਵੇਲੇ।
ਓਹੋ, ਚੱਲ ਕੋਈ ਨਾ, ਉਹ ਤਾਂ ਸਾਰੀ ਪੰਚਾਇਤ ਚ ਲਵਾ ਦਾਂਗੇ।
ਓਹੋ ਭੂਆ, ਜਦੋਂ ਤੇਰੀ ਨੂੰਹ ਲੈਣ ਆ ਗਈ ਤੂੰ ਪਿੱਛੇ ਕੀ ਰਹਿ ਗਿਆ ਹੋਰ?
ਆਹੋ, ਕਿਸੇ ਦੀਆਂ ਨੂੰਹਾਂ ਨਹੀਂ ਲੈਣ ਜਾਂਦੀਆਂ ਸੱਸਾਂ ਨੂੰ ਮਗਰ ਪੇਕੀ, ਮੈਂ ਆਈ ਆ ਪਹਿਲੀ ਵਾਰ।
ਹਾਂ ਨੀ ਭੈਣੇ, ਚਾਹ ਪਾਣੀ ਬਣਾਉਣੇ, ਚਾਹ ਪਾਣੀ ਪੀ ਕੇ ਜਾਇਓ।
ਹਰਪ੍ਰੀਤ, ਸਾਡੇ ਕੋਲ ਟਾਈਮ ਨਹੀਂ ਹੈਗਾ ਭੈਣ ਬਣ ਕੇ, ਤੈਨੂੰ ਪਤਾ ਤਾਂ ਹੈਗਾ।
ਅੱਛਾ ਭੈਣੇ, ਹੁਣ ਤੇਰਾ ਤਾਂ ਉਹੀ ਗੱਲ ਸਰਪੰਚੀ ਚ ਡੂੰਘਾ ਹੱਥ ਹੈ।
ਹਾਂ, ਦੇਖ ਲੈ।
ਹਾਂ ਲੈ ਫਿਰ ਮੈਂ ਭੂਆ ਤੇਰਾ ਝੋਲਾ ਲਿਆਉਣੀ ਆ।
ਬੇਬੇ ਤਾਂ ਕਮਲ ਮਾਰਦੀ ਐ, ਸਰਪੰਚੀ ਤਾਂ ਸਾਡੀ ਐ। ਲਿਆ ਦੇ, ਲਿਆ ਦੇ ਝੋਲਾ ਲਿਆ ਦੇ।
ਝੋਲਾ ਲਿਆ ਦੇ, ਲੈ।
ਆਪਣੀ ਸਰਪੰਚੀ ਐ ਬੇਬੇ, ਸਾਰੇ ਪਿੰਡ ਤੇ ਆਪਣੀ ਸਰਪੰਚੀ ਕਰਨੀ ਹੈਗੀ, ਐਵੇਂ ਨਾ ਤੂੰ ਗੁੱਸੇ ਹੋਈ ਜਾਇਆ ਕਰ।
ਲੈ ਭੂਆ, ਭੂਆ ਤੇਰੇ ਭਤੀਜੇ ਨੂੰ ਤਾਂ ਸੱਦ ਲਾਂ।
ਸੱਦ ਲੈ, ਚੱਲ ਮਾਰ ਲਾ ਬੋਲ, ਫਿਰ ਆਖੂ ਭੂਆ ਦੱਸ ਕੇ ਨਹੀਂ ਗਈ। ਲੈ ਆਏ ਤੂੰ ਮੇਰੇ
ਬੇਬੇ ਤੂੰ ਤਾਂ ਇੱਥੇ ਹੀ ਆਥਣ ਕਰਾ
ਨੀ ਆ
ਮਗਰ ਤਾਂ ਆਈ।
ਦੇਂਗੀ ਮੈਨੂੰ।
ਜਾ ਭੂਆ, ਜਾਂਦੀ ਐ,
ਲੈਣ ਕਾਹਨੂੰ ਆਉਣਾ ਸੀ ਤੂੰ ਮੈਨੂੰ? ਉਹਨੂੰ ਨਾਲ ਲਿਆਉਂਦੀ, ਪੈਰੀ ਹੱਥ ਲਵਾ ਕੇ ਜਾਂਦੀ ਮੈਂ।
ਆ ਜਾ।
ਚੁੱਪ ਕਰ, ਤਾਏ ਕੇ ਗੱਡੀ ਲੈ ਕੇ ਆਏ ਤੈਨੂੰ ਲੈਣ ਵਾਸਤੇ, ਅੱਡੇ ਤੇ ਖੜੇ ਨੇ।
ਅੱਛਾ
ਤੇ ਉਰੇ ਆ ਜਾਂਦੇ ਫਿਰ, ਉਰੇ ਕਿ ਚਾਹ ਪਾਣੀ ਨਹੀਂ ਸੀਗਾ।
ਫਿਰ ਹਰਪ੍ਰੀਤ
ਫਿਰ ਜੇ ਗੱਡੀ ਇੱਥੇ ਲੈ ਕੇ ਆਏ ਨੇ, ਅਸੀਂ ਕਿਹੜਾ ਚਾਹ ਪਾਣੀ ਨਹੀਂ ਕਰਦੇ ਸੀ
ਹਾਂ
ਉਹ ਮਾੜਾ ਜਿਹਾ ਉਹਨਾਂ ਨੂੰ ਨਾ ਇੱਧਰ ਪਿੰਡ 'ਚ ਕਿਤੇ ਕੰਮ ਸੀਗਾ ਤੇ ਉਹ ਕਹਿੰਦੇ ਵੀ ਅਸੀਂ ਗੱਡੀ ਲੈ ਕੇ ਇੱਥੇ ਆ ਜਾਂਗੇ।
ਭੈਣੇ? ਨੀ ਸਰਪੰਚ ਕਾਹਦੇ ਬਣ ਗਏ, ਉਹੀ ਗੱਲ ਚੋਰੀਆਂ ਰੱਖਣ ਲੱਗ ਗਏ ਲੈ।
ਹਾਂ, ਆਇਆ।
ਹੈ
ਐਨੀ ਗੱਲ ਹੀ ਬਥੇਰੀ ਐ।
ਤਾਂ ਹੀ ਤਾਂ ਇਹ ਆਈ ਇੱਧਰ ਛਿਪੇ।
ਇੰਨਾ ਸਰਪੰਚੀ ਦਾ ਭੂਤ ਸਵਾਰ ਹੋਇਆ ਪਿਆ ਤੁਹਾਡੇ ਤੇ।
ਨਾ ਹੁਣ ਤਾਂ ਵੋਟਾਂ ਦਾ ਟਾਈਮ ਹਰਪ੍ਰੀਤ, ਹੁਣ ਤਾਂ ਚੁੱਪ ਕਰ ਜਾ, ਬੋਲ ਹੀ ਨਾ ਅੜ ਕੇ ਜਿੰਨਾ ਚਿਰ ਹੁਣ ਫੈਸਲਾ ਨਹੀਂ ਹੁੰਦਾ।
ਇਹਨੂੰ ਤਾਂ ਬਾਹਲਾ ਹੀ ਹੋ ਰਿਹਾ। ਗੱਲਾਂ ਲਾ ਜਾ ਭਾਈ, ਮੈਂ ਜਾਨੀ ਆ ਮੈਂ।
ਚੰਗਾ ਭੈਣੇ, ਜਦੋਂ ਤਾਇਆ ਸਰਪੰਚ ਬਣ ਗਿਆ
ਭੂਆ ਤੂੰ ਜਾਣੀ ਐ ਹੁਣ?
ਹੋਰ ਇਹ ਹੁਣ ਲੈਣ ਆ ਰਹੀ ਹੈ, ਲੈ।
ਸਤਿ ਸ੍ਰੀ ਅਕਾਲ ਬਈ।
ਸਤਿ ਸ੍ਰੀ ਅਕਾਲ।
ਦੇਖ ਲੈ,
ਨਾ ਰਾਜਵੀਰ ਲੈਣ ਆ ਗਈ ਹੁਣ।
ਉਹ ਤਾਏ ਕੇ ਆਏ ਇਹਦੇ ਅੱਡੇ ਤੇ ਖੜ ਗਏ ਗੱਡੀ ਲੈ ਕੇ, ਉਰੇ ਨਹੀਂ ਆਏ।
ਲੈ ਆਪਣੇ ਕਿ ਚਾਹ ਪਾਣੀ ਨਹੀਂ ਸੀਗਾ, ਫਿਰ ਉਰੇ ਆਉਂਦੇ ਆ ਲੈਣ।
ਹਾਂ ਜੀ ਤਾਂ ਐ ਕਰਦਾ ਹੈ, ਜੀ ਤਾਂ ਐ ਕਰਦਾ ਵੀ ਹੁਣ ਭੂਆ ਨੂੰ ਅਸੀਂ ਤੋਰ ਗਏ ਨਾ।
ਉਹ ਚੱਲ ਕੋਈ ਨਾ ਬੇਬੇ,
ਗੱਲ ਕਰ ਉਹੀ ਗੱਲ, ਜਦੋਂ ਸ਼ਰੀਕ ਲੈਣੀ ਆ
ਹਾਂ,
ਨਾ ਕੋਈ ਨੀ ਭਾਈ, ਤਾਂ ਸਾਡਾ ਸਰੀਕੇ ਦਾ ਕੰਮ ਆਪਸ ਵਿੱਚ, ਬੇਬੇ ਤਾਂ ਉਹੀ ਰੁੱਸ ਕੇ
ਗਏ। ਹਾਂ
ਰਾਜਵੀਰ, ਹੁਣ ਤਾਂ ਮੇਰੀ ਭੂਆ ਐਮਐਲਏ ਬਣੂ, ਐਮਐਲਏ, ਸਰਪੰਚ ਸਰਪੰਚ ਨਹੀਂ
ਆ ਗਈ। ਬਾਈ ਸਾਨੂੰ
ਭੂਆ ਇਹਨੂੰ ਫੜਾ ਝੋਲਾ ਤੇਰੀ
ਬਣਦੀ ਐ।
ਚੱਕ ਜਾ, ਆ ਜਾ।
ਨਾ ਫੜਾ ਦੇ, ਫੜਾ ਦੇ, ਕੋਈ ਨਾ ਝੋਲਾ ਤਾਂ ਆ ਜਾ ਬੇਬੇ।
ਆ ਝੋਲਾ ਚੱਕ ਭੈਣੇ, ਚੱਲ ਜਾ।
ਚਲ
ਚੰਗਾ ਫਿਰ ਭੂਆ,
ਚੱਲ ਚੰਗਾ ਹਰਪ੍ਰੀਤ,
ਚੰਗਾ ਭਾਈ, ਚੰਗਾ ਚੰਗਾ
ਚੰਗਾ ਭੂਆ।
ਚੰਗਾ
ਚੱਲ
ਆ ਜਾ ਬੇਬੇ,
ਭੂਆ।
ਕੋਈ ਨੀ ਭੂਆ,
ਆ ਜਾ ਜਰਕ ਦੇਣੇ
ਚੰਗਾ ਚੰਗਾ
ਜਦੋਂ
ਹੁਣ
ਚੰਗਾ, ਧੰਨਵਾਦ।
ਜਿੱਤ ਗਏ ਨਾ ਉਦੋਂ ਡੱਬਾ ਲੈ ਕੇ ਆਈ ਸਾਡੇ ਕੋਲੇ।
ਆਹੋ, ਡੱਬਾ ਲੈ ਕੇ ਆਉਂ, ਇਹਨੂੰ ਕਹੂੰ ਵੀ ਲਿਆ ਚਾਰ ਡੱਬੇ ਉਹਨਾਂ ਦੇ।
ਆਹੋ ਫਿਰ ਤੈਨੂੰ ਬਣਾਵਾਂਗੇ ਐਮਐਲਏ।
ਚੰਗਾ ਚੰਗਾ।
ਭੂਆ ਛੱਡ ਪਰੇ ਸਰਪੰਚੀ ਦਾ ਖਹਿੜਾ, ਹੁਣ ਐਮਐਲਏ ਬਣਾਵਾਂਗੇ ਤੈਨੂੰ।
ਨਾ ਬਾਈ, ਜਿੱਦੇ ਫੈਸਲਾ ਹੋ ਗਿਆ ਬਾਈ ਆਇਓ ਤੁਸੀਂ ਜ਼ਰੂਰ, ਅਸੀਂ ਫੋਨ ਕਰਾਂਗੇ,
ਆਹੋ
ਆਵਾਂਗੇ, ਜ਼ਰੂਰ ਆਵਾਂਗੇ ਭੈਣੇ।
ਲਾਜ਼ਮੀ ਆਇਓ।
ਚੰਗਾ
ਉਹ ਅਸੀਂ ਤਾਂ ਹੁਣ ਰਾਜਵੀਰ ਉਦੋਂ ਹੀ ਆਵਾਂਗੇ ਜਦੋਂ ਭੂਆ ਐਮਐਲਏ ਬਣੂਗੀ। ਸਰਪੰਚੀ ਸਰਪੰਚੀ ਆ ਸਾਨੂੰ ਕੋਈ ਨਹੀਂ।
ਆਹੋ, ਆਪਾਂ ਤਾਂ ਫਿਰ ਉਦੋਂ
ਨਾ ਨਾ ਬਾਈ ਤੂੰ ਕਾ ਗੁੱਸਾ ਕਰਦਾ, ਤੂੰ ਤਾਂ ਬੇਬੇ
ਹਾਂ
ਸਾਰੇ ਇਕੱਠੇ ਹੋ ਜਾਂਗੇ।
ਬੰਨੀ ਉਹ ਕਰਦਾਗਾ।
ਚੱਲ ਕੋਈ ਨੀ ਭੈਣੇ, ਜੇ ਸਰਪੰਚ ਹੋਈ ਗੱਲ ਜਿੱਤ ਗਏ ਜ਼ਰੂਰ ਆਵਾਂਗੇ, ਉਹਦੇ ਸਾਨੂੰ ਫੋਨ ਕਰ ਦਿਓ।
ਚੱਲ ਕੋਈ ਨੀ, ਨਾ ਫੋਨ ਕਰਾਂਗੇ ਹਰਪ੍ਰੀਤ, ਲਾਜ਼ਮੀ ਆਇਓ ਬਾਈ।
ਫਿਰ ਦੇਖ ਰਾਜਵੀਰ, ਸਾਡੇ ਵੀ ਹੁਣ ਉੱਠੇ ਹੋਏ ਆ ਭੈਣੇ ਸਰਪੰਚ, ਜੇ ਸਾਡਾ ਜਿੱਤ ਗਿਆ ਸਾਨੂੰ ਉਹਨਾਂ ਦੇ ਵੀ ਜਾਣਾ ਪਊਗਾ।
ਹਾਂ, ਅਸੀਂ ਨਹੀਂ ਜਾਣਾ ਉੱਥੇ ਕਦੇ।
ਚੱਲ ਕੋਈ ਨੀ, ਐਂ ਤਾਂ ਜਾਣਾ ਹੀ ਐ। ਹੁਣ ਬਾਈ ਮੇਰੀ ਗੱਲ ਸੁਣ, ਤੂੰ ਤਾਂ ਸਿਆਣਾਗਾ, ਹੁਣ ਜੇ ਤਾਏ ਕੇ ਸਰਪੰਚ ਬਣ ਗਏ, ਘਰ ਦੀ ਗੱਲ ਆ ਸਾਡੀ, ਇਕੱਠ ਬੱਠ ਤਾਂ ਸਾਡੇ ਘਰੇ ਵੀ ਪੂਰਾ ਹੋਊਗਾ।
ਚਲੋ ਉਹ ਤਾਂ ਵਧੀਆ ਹੋਇਆ।
ਚੱਲ ਕੋਈ ਨੀ, ਚੰਗਾ ਭੂਆ, ਜਾ ਤੂੰ
ਚੰਗਾ
ਆ ਜਾ ਬੇਬੇ।
ਹੁਣ, ਕੋਈ ਨੀ ਗੁੱਸਾ ਨਾ ਕਰ।
ਚੰਗਾ ਚੰਗਾ, ਅਸੀਂ ਜਾਂਦੇ ਹਾਂ। ਨਾ ਬਸ ਘਰੇ ਰਹਿ ਤੂੰ।
ਉਹ ਮਸਾਂ ਭੇਜੀ ਐ ਭੂਆ ਵਿਚਾਰੀ ਨੂੰ, ਕਿਹਾ ਮੈਂ ਤੈਨੂੰ ਐਮਐਲਏ ਬਣਾਵਾਂ।
ਹੋਰ ਲੈ ਭੂਆ ਤਾਂ ਮਾੜੇ ਜਿਹੇ ਨਾ ਵਿੜ ਜਾਂਦੀ ਹੈ ਭੂਆ ਤਾਂ ਐਵੇਂ ਕਮਲੇ ਗੁੱਸਾ ਹੋ ਜਾਂਦੇ ਹੈਗੇ।
ਹਾਂ ਭਲੇ
ਦੇਖ ਲਾ, ਚੱਲ ਆਪਾਂ ਨੂੰ ਕੀ ਹੈ, ਜੇ ਘਰੇ ਆਉਂਦੇ ਸੌ ਖਰਚਾ ਹੁੰਦਾ, ਠੰਡੇ ਲਿਆਉਣੇ ਪੈਂਦੇ, ਸੌ ਕੁਛ ਕਰਨਾ ਪੈਂਦਾ। ਅਗਲਾ ਵੀ ਸਿਆਣਾ ਹੈ, ਅਗਲੇ ਨੂੰ ਪਤੀ ਹੈ ਅਗਲੇ ਦੇ ਘਰੇ ਸਰਪੰਚੀ ਦਾ ਕੰਮ ਹੈ।
ਉਹ ਵਧੀਆ ਹੋਇਆ। ਹਾਂ ਨਾ ਭੂਆ ਨੂੰ ਤਾਂ ਐ ਵੀ ਐਮਪੀ ਤੇ ਐਮਐਲਏ ਖਬਰ ਨਹੀਂ ਐਂ ਬਣ ਜਾਂਦੇ ਆ, ਭੂਆ ਤੇ ਕੋਈ ਚੌਕੀਦਾਰ ਨਹੀਂ ਬਣਾਉਣਾ ਵਿਚਾਰੀ।
ਚੰਗਾ ਫਿਰ ਚੱਲ। ਆਓ ਉਹ ਚੱਲ ਵੱਡੇ ਬੰਦੇ ਦਾ ਉਹ ਇੰਨਾ ਕੁ ਮਾਨ ਤਾਨ ਭਾਲਦੀ ਸੀ ਆਪਦੀ ਨੂੰਹ ਤੋਂ, ਉਹਦੀ ਨੂੰਹ ਲੈ ਗਈ ਆ ਕੇ।
ਵਿਚਾਰੀ ਉਹ ਚੱਲ ਵੋਟਾਂ ਪਵਾ ਲੈਣਗੇ ਕਹਿ ਕਹਾ ਕੇ ਨੇ ਦਾ।
ਆ ਜਾ।
ਹਾਂ, ਉਹ ਵੋਟਾਂ ਪਵਾਉਣੀਆਂ ਤਾਂ ਚਾਰ ਪਵਾ ਲੈਣੇ।
ਆਹੋ, ਚਾਰ ਵੋਟਾਂ ਦੀ ਮਾਰੀ ਉਹ ਲੈ ਗਈ ਆ ਕੇ।